ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਪਿੰਡ ਮੌੜਨੋਬਾਦ ਦੀ ਦਾਣਾ ਮੰਡੀ ਦੇ ਮੌਜੂ- ਵਿੱਚ ਮੌਜੂਦ ਹਾਂ ਇਸ ਵਕਤ। ਜਿਹੜਾ ਕਣਕ ਝੋਨੇ ਦੀ ਖਰੀਦ ਨੂੰ ਲੈ ਕੇ ਜਿਹੜਾ ਵੱਡਾ ਰੌਲਾ ਪਿਆ, ਫਿਰ ਪਹਿਲਾਂ ਵੀ ਦਸ ਕੁ ਦਿਨ ਪਹਿਲਾਂ ਵੀ ਇੱਕ ਰੌਲਾ ਪਿਆ ਸੀ ਇੱਥੇ, ਉਹ ਵੀ ਇਸੇ ਚੱਕਰ 'ਚ ਹੀ ਸੀਗਾ ਵੀ ਸ਼ੈਲਰ 'ਚ ਕਹਾਂ ਝੋਨਾ ਚੱਕਦੇ ਨਹੀਂ ਸੀ, ਪਰ ਐਤਕੀ ਜਿਹੜਾ ਹੁਣ ਫੇਰ ਥੋੜ੍ਹੇ ਦਿਨਾਂ ਬਾਅਦ ਹੀ ਪਿਆ ਰੌਲਾ ਕਰਪਸ਼ਨ ਦਾ ਲੱਗਦਾ ਹੈ ਕਿ ਸੌ ਗੱਟੇ ਮਗਰ ਇੰਨੇ ਗੱਟੇ ਲੱਗਣਗੇ, ਇੰਨੇ ਲੱਗਣਗੇ। ਤਾਂ ਜਿਹੜੇ ਕਿਸਾਨ ਆਗੂ, ਜਿਹੜੇ ਕਿਸਾਨ ਅ, ਪ੍ਰਧਾਨ ਨੇ ਯੂਨੀਅਨਾਂ ਦੇ, ਉਹ ਵੀ ਇਕੱਠੇ ਹੋਏ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਰਾ ਮਸਲਾ ਬਣਿਆ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵੱਡਾ ਇਕੱਠ ਹੈ ਜਿਹੜਾ ਲੋਕਾਂ ਦਾ ਹੋਇਆ ਹੋਇਆ ਹੈ। ਤਾਂ ਬਾਈ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਆ ਤੁਹਾਡਾ?
ਬਾਈ ਸ- ਸਭ ਤੋਂ ਪਹਿਲਾਂ ਮਠਾੜੂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਤੋਂ ਨਿੱਘੇ ਸੱਦੇ ਤੇ ਪਹੁੰਚਦੇ ਹੋ। ਤੇ ਇਹ ਜਿਹੜਾ ਸਾਡੀ ਮੰਡੀ ਦਾ ਦੂਜੀ ਵਾਰੀ ਮੰਡੀ ਦੇ ਵਿੱਚ ਸਾਡੇ ਮੰਨ ਲਓ ਸਿਸਟਮ ਦਾ ਖਰਾਬ ਹੋ ਗਿਆ ਸਿਸਟਮ। ਹੁਣ ਤਾਂ ਕਹਿੰਦੇ ਹੁੰਦੇ ਆ ਵੀ ਹਾਥੀ ਲੰਘ ਗਿਆ, ਪੂਛ ਰਹਿ ਗਈ। ਹਜ਼ਾਰ ਹਜ਼ਾਰ ਗੱਟਾ ਦਾ ਨਹੀਂ ਮੇਰੇ ਧਿਆਨ 'ਚ ਹੀ ਪਿਆ, ਜੇ ਕੋਈ ਮਾੜਾ ਮੋਟਾ ਬਾਹਰ ਅੰਦਰ ਵੀ ਹੋਇਆ, ਪੰਜ ਹਜ਼ਾਰ ਗੱਟਾ ਮੰਡੀ ਦਾ ਰਹਿੰਦਾ ਹੋਊ ਤਕਰੀਬਨ, ਜੇ ਕੋਈ ਕਿਸਾਨ ਦਾ ਚਾਹੇ ਘਰੇ ਪਿਆ ਤੇ ਚਾਹੇ ਮੰਡ- ਬਾਹਰ ਖੇਤ 'ਚ ਖੜਾ। ਪਹਿਲੀ ਗੱਲ ਤਾਂ ਹੈ ਹੀ ਨਹੀਂ। ਕੱਲ੍ਹ ਦਾ ਮਸਲਾ ਕੀ ਹੱਲ ਹੋਇਆ ਜੀ? ਹੁਣ ਇਹ ਛੱਬੀ ਝੋਨਾ ਹੈ, ਜਿਹੜਾ ਹਜ਼ਾਰ ਗੱਟਾ ਇੱਥੇ ਪਿਆ, ਪੰਜ ਸੌ ਗੱਟਾ ਮੇਰਾ, ਪੰਜ ਸੌ ਗੱਟਾ ਮੇਰੇ ਹਿਸਾਬ ਨਾਲ ਉਹ ਦੇਵ ਦਿਆਲ ਪ੍ਰਧਾਨ ਦਾ। ਇਹ ਅਸੀਂ ਜਾਣ ਬੁੱਝ ਕੇ ਨਹੀਂ ਛੱਬੀ ਲਾਇਆ, ਮੱਕੀ ਬੀਜੀ ਸੀ, ਮੱਕੀ ਅਸਾਂ ਝੋਨਾ ਛੱਬੀ ਅਸੀਂ ਲਾਇਆ। ਪਹਿਲਾਂ ਅਸੀਂ ਡੋਗਰ ਲਾਇਆ। ਜਦੋਂ ਉਦੋਂ ਗੱਲ ਕੀ ਚੱਲੀ, ਸਰਕਾਰਾਂ ਦੇ ਵੀ ਤੁਸੀਂ ਛੱਬੀ ਝੋਨਾ ਲਾਓ, ਅਸੀਂ ਡੋਗਰ ਨਹੀਂ ਚੱਕਣਾ। ਸ਼ੈਲਰ ਆਂਦੇ ਆਂਦੇ ਵੀ ਤੁਸੀਂ ਛੱਬ- ਡੋਗਰ ਲਾਓ, ਅਸੀਂ ਡੋਗਰ ਚੱਕਾਂਗੇ, ਛੱਬੀ ਨਹੀਂ ਚੱਕਣਾ। ਇਹਨਾਂ ਦੀ ਤੈਅ ਨਹੀਂ ਬੈਠੀ। ਚਲੋ ਆਪਾਂ ਇਹਨਾਂ ਗੱਲਾਂ 'ਚ ਨਹੀਂ ਜਾਣਾ, ਜਿਸ ਤਰ੍ਹਾਂ ਮਰਜ਼ੀ ਕਰਨ। ਪਰ ਜਿਹੜੀ ਕੱਲ੍ਹ ਦੀ ਸਮੱਸਿਆ ਹੈ, ਸਾਰੀ ਮੰਡੀ ਦੀ ਤੈਅ ਬਹਿ ਗਈ ਹੈ। ਚੱਲ ਝੋਨਾ ਤਕਰੀਬਨ ਭਰਿਆ ਗਿਆ ਆ, ਹਜ਼ਾਰ ਗੱਟਾ ਇੱਥੇ ਆਹ ਮੰਡੀ 'ਚ ਪਿਆ, ਉਧਰ ਵੀ ਹੋ ਸਕਦਾ ਉਹ ਫੜ 'ਚ ਪਿਆ ਹੋਵੇ ਕੁਛ। ਕੱਲ੍ਹ ਇੰਸਪੈਕਟਰ ਸਾਹਿਬ ਇੱਥੇ ਜੋ ਮੰਡੀ 'ਚ ਕੁਦਰਤੀ ਇਕੱਠੇ ਹੋ ਗਏ ਇੱਥੇ, ਜੋ ਕੁਦਰਤੀ ਇਕੱਠੇ ਹੋ ਗਏ, ਝੋਨੇ 'ਚ ਮੈਂ ਨਹੀਂ ਮੰਨਦਾ, ਝੋਨੇ ਸਾਡੇ 'ਚ ਸੈੱਲ ਹੈਗੀ ਹੈ, ਸ਼ੱਕ ਨਹੀਂ ਦੇ ਵਿੱਚ। ਮੈਂ ਹੁਣ ਝੂਠ ਮਾਰਾਂ ਨਾ, ਆਪਾਂ ਜ਼ਿੰਦਗੀ 'ਚ ਮਾਰਾਂ ਨਾ ਮਾਰਾਂ, ਜਿਹੜੀ ਚੀਜ਼ ਸਾਹਮਣੇ ਝੋਨੇ ਸੈੱਲ ਹੈਗੀ ਹੈ। ਮੈਂ ਜਦੋਂ ਇੱਥੇ ਮੰਡੀ ਦੇ ਵਿੱਚ ਆਇਆ ਤੇ ਉਹ ਸਾਰੇ ਇਕੱਠੇ ਬੈਠੇ, ਮੈਂ ਆੜ੍ਹਤੀਏ ਵੀ ਸਾਡੇ ਆ ਗਏ। ਮੈਂ ਉਹਨੂੰ ਪੁੱਛਿਆ ਵੀ ਕੀ ਸਿਸਟਮ ਹੈ, ਵੀ ਭਾਈ ਤੁਸੀਂ ਝੋਨਾ ਨਾ ਅਗਲੇ ਦਿਨ ਹੁੰਦੇ, ਝੋਨਾ ਸੈੱਲ ਹੈ, ਭਾਵੇਂ ਸਾਡਾ ਹਫ਼ਤੇ ਨੂੰ ਭਰ ਦਿਓ, ਦਸ ਦਿਨ ਨੂੰ ਭਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਝੋਨਾ ਲਿਖ ਲਓ, ਪਰਚੇਜ ਨਾ ਬੰਦ ਹੋ ਜੇ। ਪਿਛਲੀ ਵਾਰ ਵੀ ਸਾਡੇ ਜਗਸੀਰ ਸਿੰਘ ਮੈਂਬਰ ਦਾ ਝੋਨਾ ਇੱਥੋਂ ਚੱਕ ਕੇ ਛੱਬੀ ਝੋਨਾ ਸੀ, ਤੁਹਾਡੇ ਪਿੰਡ ਠੱਠੀ ਜਾ ਕੇ ਮੰਡੀ ਦੇ ਵਿੱਚ ਵਿਕਿਆ ਉਹ, ਕਿਉਂ ਇੱਥੋਂ ਪਰਚੇਜ ਬੰਦ ਹੋ ਗਈ। ਇਹਨਾਂ ਦੀ ਹੁਣ ਮੇਰੇ ਨਾਲ ਕਿਹੜ ਕੀ ਹੈ, ਤੁਹਾਨੂੰ ਮੈਂ ਦੱਸਦਾ ਕਿਹੜ ਕੀ ਹੈ। ਕਿਹੜ ਮੇਰੇ ਨਾਲ ਇਹ ਹੈ ਬਾਈ ਜੀ, ਮੈਂ ਯੂਨੀਅਨ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਚੌਧਰੀਆਂ ਨੂੰ ਕਹਿ ਕੇ, ਆੜ੍ਹਤੀਆਂ ਨੂੰ ਕਹਿ ਕੇ, ਸਣੇ ਸ਼ੈਲਰ ਵਾਲਾ ਤੇ ਸਭ ਤੋਂ ਮਾਸਟਰ ਮਾਈਂਡ ਆ ਜਿਹੜਾ ਉਹ ਅਮ, ਇੰਸਪੈਕਟਰ ਕੁਲਦੀਪ ਸਿੰਘ ਹੈ, ਗੁਰਪ੍ਰੀਤ ਸਿੰਘ ਹੈ, ਪਿੰਡ ਉਹਦਾ ਭਲੂਰ ਹੈ, ਉਹ ਮਾਸਟਰ ਮਾਈਂਡ ਹੀ ਉਹ ਆ ਸਾਡੀ ਮੰਡੀ ਦਾ। ਅੱਛਾ। ਜਿਹੜਾ ਅਹ, ਰੌਲਾ ਚੱਲਦਾ ਨਾ, ਮਾਸਟਰ ਮਾਈਂਡ ਹੀ ਉਹ ਆ, ਨੁਕਸਾਨ ਹੀ ਉਹ ਕਰਦਾ ਮੰਡੀ ਦਾ ਹੈ। ਉਹਨੇ ਸੱਤ ਸੌ ਗ੍ਰਾਮ ਤੇ ਇਹਨਾਂ ਨੇ ਗੱਟਾ ਕਹਿ ਕੇ ਬਣਾਇਆ।
ਯੂਨੀਅਨ ਨੇ ਸਟੈਂਡ ਲਿਆ। ਮੈਂ ਕਿਹਾ ਅਸੀਂ ਵੀ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਹੈ, ਕਹਿਣ ਤੋਂ ਬਾਅਦ ਸਰਕਾਰ ਦੀਆਂ ਹਦਾਇਤਾਂ, ਜੇ ਸੱਤ ਸੌ ਗ੍ਰਾਮ ਆ ਸੱਤ ਸੌ ਬੰਨੋ, ਛੇ ਸੌ ਛੇ ਸੌ ਬੰਨੋ, ਪਰ ਹਰ ਅਸੀਂ ਸਰਕਾਰ ਦੇ ਕਾਨੂੰਨ ਦੇ ਦਾਇਰੇ 'ਚ ਗੱਲ ਕਰਨੀ, ਕਾਨੂੰਨ ਤੋਂ ਦਾਇਰੇ ਤੋਂ ਬਾਹਰ ਨਹੀਂ ਜਾਣਾ। ਉਹ ਮੈਂ ਛੇ ਸੌ ਗ੍ਰਾਮ ਗੱਟਾ ਕਰਾਤਾ। ਉਹ ਹੁਣ ਕਿਹੜੇ ਮੇਰੇ ਨਾਲ ਇਹ ਕੱਢਦੇ ਆ ਵੀ ਉਹ ਸੌ ਗ੍ਰਾਮ ਇੱਧਰੋਂ ਕੱਢਣਾ। ਕੱਲ੍ਹ ਜਦੋਂ ਇੰਸਪੈਕਟਰ ਆਇਆ, ਮੈਨੂੰ ਆਂਹਦਾ ਵੀ ਐਂ ਕਰ, ਤੁਸੀਂ ਨਾ ਅਖਬਾਰ ਲੈ ਕੇ ਆਓ। ਇੰਸਪੈਕਟਰ ਗੱਲ ਨਹੀਂ ਆਖੀ, ਝੂਠ ਨਹੀਂ ਮਾਰਨਾ। ਸਾਡਾ ਆੜ੍ਹਤੀਆਂ ਦਾ ਵੀ ਇੱਕ ਆਪਾਂ ਫੋਟੋ ਖਿੱਚਣੀ ਆ, ਅਖਬਾਰ ਲੈ ਕੇ ਅੱਜ ਦਾ ਤਰੀਕ। ਮੈਂ ਵੀ ਕਾਰਨ ਕੀ? ਉਹ ਆਂਹਦਾ ਵੀ ਜਿਹੜਾ ਮਾਲ ਆਪਣੀ ਮੰਡੀ 'ਚ ਪਿਆ ਨਾ, ਪਰਚੇਜ ਬੰਦ ਹੋਣ ਦੇ ਨੇੜੇ ਹੋਈ ਖੜੀ ਆ, ਆਪਾਂ ਫੋਟੋ ਖਿੱਚਾਂਗੇ ਵੀ ਮਾ- ਵਾਕਈ ਮੌੜੋਂ ਦੀ ਮੰਡੀ 'ਚ ਮਾਲ ਪਿਆ ਤੇ ਆਪਾਂ ਫੋਟੋ ਕਰਕੇ ਤੇ ਮਾਲ ਲਿਖਾ ਲਿਆਂਗੇ। ਮੈਂ ਪਿੰਡ ਦੇ ਵਿੱਚ ਗਿਆ ਜੀ, ਮੈਂ ਅਖਬਾਰ ਲੈ ਕੇ ਆਇਆ। ਜਦੋਂ ਮੈਂ ਅਖਬਾਰ ਲੈ ਕੇ ਆਇਆ ਇੱਥੇ, ਉਹ ਇੱਥੇ ਫਿਰਦੇ ਸੀ। ਜਦੋਂ ਮੈਂ ਇੱਥੇ ਆ ਕੇ ਕਿਹਾ ਵੀ ਮੈਂ ਅਖਬਾਰ ਲਿਆਂਦਾ, ਉਹ ਜਦੋਂ ਮੈਨੂੰ ਉਹ ਵੇਂਹਦੇ ਆ ਇੰਸਪੈਕਟਰ ਤੇ ਨਾਲ ਮਾਰਕੀਟ ਕਮੇਟੀ ਵਾਲਾ ਮੁੰਡਾ, ਉਹ ਆਹ ਰਸਤੇ ਪੈ ਜਾਂਦੇ ਆ। ਉਹ ਪਹਿਲਾਂ ਆਹ ਰਸਤਾ ਨਹੀਂ ਸਕੂਲ ਦੇ ਵਿੱਚ ਦੀ ਬਾਹਰ ਬਾਹਰ ਜਾਂਦਾ, ਇੱਧਰ ਲੰਘ ਜਾਂਦੇ ਆ। ਜਾਂਦੇ ਹੋਏ ਸਾਡੇ ਆੜ੍ਹਤੀ ਨੂੰ ਪਤਾ ਕੀ ਕਹਿੰਦੇ ਆ ਉਹ? ਉਹ ਕਹਿੰਦੇ ਬਾਈ ਜੀ ਸੌ ਮਗਰ ਛੇ ਗੱਟੇ ਦੇ ਦਿਓ।
ਅੱਛਾ।
ਠੀਕ ਆ, ਤੇ ਮਾਲ ਭਰ ਦਿੰਦੇ ਆ। ਆੜ੍ਹਤੀਆ ਕੀ ਕਹਿ ਰਿਹਾ ਉਹਨਾਂ ਨੂੰ? ਆੜ੍ਹਤੀਆ ਚ ਨੁਕਸ ਕੋਈ ਨਹੀਂ, ਆੜ੍ਹਤੀਆ ਗੱਲ ਕਹਿ ਰਿਹਾ, ਆਂਹਦਾ ਦੋ ਮੈਂ ਜ਼ਿਮੀਂਦਾਰ ਨੂੰ ਕਹਿੰਦਾ, ਦੋ ਮੈਂ ਝੱਲਦਾ ਤੇ ਦੋ ਤੁਸੀਂ ਇੰਸ- ਉਹਨਾਂ ਨੂੰ ਕਹਿ ਦਿਓ ਸ਼ੈਲਰ ਵਾਲਿਆਂ ਨੂੰ ਵੀ ਮਾਲ ਚੁਕਾਓ, ਕਾਹਦੇ ਪਿੱਛੇ ਕੰਮ ਨਿਬੜੇ ਪਰੇ। ਪਰ ਉਹ ਬੰਦਾ ਇੱਥੋਂ ਇਹ ਗੱਲ ਕਹਿ ਕੇ ਨਿਕਲ ਗਿਆ। ਕੋਈ ਬਾਈ ਜੀ, ਸਾਡੀ ਮੰਡੀ ਦੇ ਵਿੱਚ ਦੋ ਸਾਲ ਹੋ ਗਏ, ਪਿਛਲੀ ਵਾਰ ਵੀ ਇਹ ਉਲਝਣ ਪਈ, ਅਸੀਂ ਸੈਲਰ ਇਹ ਚੇਂਜ ਕਰਾ ਕੇ ਚਾਵਲਾ ਸ਼ੈਲਰ ਬਾਘੇ ਪੁਰਾਣੇ ਕਰਾਇਆ ਸੀ ਕਾਲੇ ਕੇ ਰੋਡ ਦੇ ਉੱਤੇ। ਭੋਰਾ ਵੀ ਤਕਲੀਫ ਨਹੀਂ ਆਈ, ਭੋਰਾ ਵੀ ਤਕਲੀਫ ਨਹੀਂ ਆਈ ਮੰਡੀ ਦੇ ਵਿੱਚ। ਇਹਨਾਂ ਨੇ ਨਾ ਸਭ ਤੋਂ ਪਹਿਲਾਂ ਜਦੋਂ ਪਿੰਡੋਂ ਚੱਲਦਾ ਆ ਕੇ ਮੱਥਾ ਇਹਨਾਂ ਨੂੰ ਟੇਕਦਾ, ਉਹ ਆ ਕੇ ਉੱਥੋਂ ਚਾਹ ਪਾਣੀ ਪੀ ਕੇ ਜਿਵੇਂ ਉਹ ਕਹਿੰਦੇ ਆ ਕੇ ਮੰਡੀ ਚ ਉਵੇਂ ਕਰਦਾ। ਇਹ ਸਾਰਾ ਕਰਤਾ ਧਰਤਾ ਵਿੱਚੋਂ ਮੰਡੀ ਬੋਰਡ ਵਾਲਾ, ਪਤਾ ਨਹੀਂ ਉਹਦਾ ਕੀ ਆ ਉਹਦਾ, ਤੇ ਵਿੱਚੋਂ ਕਰਤਾ ਧਰਤਾ ਹੈਗਾ ਅਹ, ਜਿਹੜਾ ਇੰਸਪੈਕਟਰ ਆ ਪਨਗਰੇਨ ਦਾ, ਪਨਗਰੇਨ ਦਾ ਇੰਸਪੈਕਟਰ ਆ। ਉਹ ਸਾਡੇ ਸਾਲ ਦੋ ਸਾਲ ਹੋਏ ਸਾਡੇ ਪਿੰਡ ਗੰਦ ਪਾਏ ਨੂੰ ਉਹ ਬੰਦੇ ਦਾ। ਤੇ ਜਾ ਕੇ ਉਹ ਤੁਸੀਂ ਉੱਥੇ ਚੱਲੋ, ਕੋਲੇ ਚੱਲੋ, ਤੁਹਾਨੂੰ ਮੈਂ ਪਾਣੀ ਦੱਸ ਦਿਖਾਉਣਾ ਵੀ ਕਿੱਥੋਂ ਪਾਣੀ ਅਸੀਂ ਪੀਂਦੇ ਆ। ਨਾਲੇ ਉੱਤੇ ਟੈਂਕੀ ਰੱਖੀ ਵੀ ਆ, ਉੱਥੇ ਬੰਦਾ ਹੱਥ ਵੀ ਨਹੀਂ ਧੋਂਦਾ, ਹੱਥ ਵੀ, ਤੇ ਪਾਣੀ ਪੀਣ ਤਾਂ ਦੂਰ ਦੀ ਗੱਲ ਆ। ਕੱਲ੍ਹ ਦੀ ਤੁਹਾਨੂੰ ਮੈਂ ਗੱਲ ਦੱਸਦਾ, ਕ- ਉੱਥੇ ਤੁਹਾਨੂੰ ਵਿਖਾ ਕੇ ਲਿਆਊਂ ਮੈਂ, ਕੱਲ੍ਹ ਦੀ ਗੱਲ ਆ। ਇੱਥੇ ਮੈਂ ਮੰਡੀ 'ਚ ਬੈਠਾ, ਦੋਹੇ ਜਿਹੜੇ ਸਾਡੇ ਸੇਵਾਦਾਰ ਆ, ਉਹਨਾਂ ਨੇ ਪਾਣੀ ਦੇ ਗਲਾਸ ਦੋਹਾਂ ਨੇ ਭਰ ਕੇ ਟਰੇ 'ਚ ਲਾਤੇ ਤੇ ਦੋਹਾਂ ਨੇ ਹੱਥ ਮਾਰਤਾ, ਆਂਹਦੇ ਅਸੀਂ ਨਹੀਂ ਪੀਣਾ। ਕਿਉਂ ਨਹੀਂ ਪੀਣਾ? ਪਾਣੀ ਉੱਥੋਂ ਟੈਂਕੀ 'ਚੋਂ ਭਰਦੇ ਆ ਉਹ। ਬਾਈ ਜੀ, ਉਹ ਬੰਦੇ ਆ, ਅਸੀਂ ਗਧੇ ਆ।
ਤੁਸੀਂ ਵੀ ਤਾਂ ਪੀਂਦੇ ਹੀ।
ਹਾਂ, ਪੀਤੇ ਪੀਂਦੇ ਆ ਅਸੀਂ ਅਸੀਂ ਗ- ਅਸੀਂ ਹੋਰੂ ਪੀਂਦੇ ਨਾ, ਅਸੀਂ ਗਧੇ ਉਹ ਬੰਦੇ ਆ ਤਾਂ ਪੀਂਦੇ ਆ ਅਸੀਂ। ਸਾਡੀ ਇਹ ਸਾਡੀ ਕੱਲੇ ਕੱਲੇ ਬੰਦੇ ਨੂੰ ਪੁੱਛੋ, ਜੇ ਮੇਰੇ 'ਚ ਭੋਰਾ ਵੀ ਪ੍ਰੋਬਲਮ ਹੋਵੇ, ਮੈਂ ਗਲਤ ਬੋਲਦਾ ਹੋਵਾਂ, ਮੈਂ ਦੇਣਦਾਰ ਹਾਂ। ਮੈਂ ਉਹਨੂੰ ਕਿਹਾ ਵੀ ਤੂੰ ਮਾਲ ਲਿਖ, ਮਾਲ ਫਰੋਲਦੇ ਆ, ਦੋ ਨੂੰ ਭਰਦੀ, ਚੌ ਨੂੰ ਭਰਦੀ, ਮੰਡੀ ਵਿੱਚ ਭਰਾਉਣਾ। ਅਗਲਾ ਸਵਾਲ, ਜੇ ਕੋਈ ਨਾ ਕੰਮ ਕਿਸੇ ਨੇ ਇਹ ਮੁੱਦਾ ਚੁੱਕਿਆ, ਨਾ ਕਿਸੇ ਨੇ ਸਟੈਂਡ ਲਿਆ, ਬਈ ਟਰਾਲੇ ਭਰਨੇ ਆ, ਜਾ ਕੇ ਡੀਸੀ ਦਫ਼ਤਰ ਦੇ ਮੂਹਰੇ ਐੜਾ ਦੇਣੇ ਆ। ਤੇ ਭਲਾ ਰੁਲ ਜੇ ਕੋਈ ਗੱਲ ਨਹੀਂ, ਜਿੱਥੇ ਲੱਖਾਂ ਦਾ ਘਾਟਾ ਪੈ ਗਿਆ, ਹੋਰ ਪੰਜ ਚਾਰ ਲੱਖ ਦਾ ਘਾਟਾ ਪੈ ਜਾਊ, ਕੀ ਹੋ ਜਾਊਗਾ। ਪਰ ਇਸ ਮਾਸਟਰ ਮਾਈਂਡ ਅੱਜ ਦੀ ਵਜ੍ਹਾ ਦਿਨ ਦੇ ਵਿੱਚ ਸਾਡਾ ਜੋ ਕਹਿੰਦੇ ਹੁੰਦੇ ਆ ਉਹ ਇੰਸਪੈਕਟਰ ਹੈ। ਪੱਗ ਬੰਨ੍ਹ ਕੇ ਤੇ ਗੁਲਾਮੀ ਕਰਦਾ ਉਹ ਗੁਰੂ ਦਾ ਸ- ਜੇ ਬ- ਪੱਗ ਵਾਲਾ ਬੰਦਾ ਗੁਲਾਮੀ ਕਰੇ ਜਾਂ ਆਰਐਸਐਸ ਦੀ, ਇਹ ਸੋਚਣ ਵਾਲੀਆਂ ਗੱਲਾਂ। ਮੈਂ ਸਾਰੇ ਸਾਡੇ ਸ- ਸੰਗਤ ਖੜੀ ਹੈ, ਮੇਰੇ ਨਿੱਕੇ ਸੱਦੇ ਦੇ ਮੈਂ ਕਹਾਂ ਲੋਕਾਂ ਨਾਲ ਖੜਦਾ। ਮੈਂ ਇਹਨਾਂ ਨੂੰ ਕਹਿਣਾ ਚਾਹਣਾ, ਬਚ ਜੂ ਇਹਨਾਂ ਤੋਂ, ਬਚ ਜੂ ਇਹਨਾਂ ਦੇ ਵਿੱਚ ਬੱਚੀ ਦਿੱਤਾ। ਇੱਥੇ ਬਾਈ ਜੀ ਜਿਹੜਾ ਉਹ ਸ਼ੈਲਰ ਦੇ ਹਾਲਾਤ ਪਤਾ ਕੀ ਆ? ਜਿਹੜਾ ਉਹਦੇ ਸ਼ੈਲਰ ਦੇ ਬਾਹਰ ਚ ਕੁੱਤਾ ਵੀ ਬਹਿੰਦਾ ਨਾ ਹੈ, ਉਹਨਾਂ ਨਾਲ ਵੀ ਉਹਦੀ ਲਾਗ ਡਾਟਾ ਵੀ ਭੈਣ ਦਾ ਖਾਂਦਾ ਸਾਥੋਂ ਹੈ ਹੈ ਤੇ ਹੱਕਦਾ ਸਾਡੇ ਬਾਹਰ ਚ। ਆਹ ਹਾਲਾਤ ਆ ਸਾਡੇ ਪਿੰਡ ਦੇ, ਜੋ ਸ਼ੈਲਰ ਬਣਿਆ ਬਹੁਤ ਬੁਰਾ ਹਾਲ ਹੈ। ਪਰ ਇਹ ਸਾਡਾ ਤੁਹਾਡੇ ਮਾਧਿਅਮ ਰਾਹੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਾਂ ਮਸਲੇ ਦਾ ਹੱਲ ਹੋ ਜੇ, ਨਹੀਂ ਟਰੇਲੇ ਭਰਨੇ ਆ ਸ਼ਰੇਆਮ ਉੱਥੇ ਡੀਸੀ ਦਫ਼ਤਰ ਜਾਣਗੇ, ਗੋਲੀ ਮਾਰਨੀ ਆ ਗੋਲੀ ਮਾਰਦੇ, ਊਂ ਦੜਨਾ ਕੋਈ ਊਂ ਦੜਦਾ ਤਾਂ ਮਰੇ ਵੇ।
ਇਹ ਤੁਹਾਡੇ ਨਾਲ ਹੀ ਕਾਹਤੋਂ ਜਿਹੜਾ ਹੈ
ਇਹ ਸਾਡੇ ਨਾਲ ਤੁਹਾਨੂੰ ਪਤਾ ਹੀ ਹੈ, ਦੱਸਣ ਵਾਲੀ ਸਾਨੂੰ ਸਭ ਗੱਲ ਹੈ ਨਹੀਂ। ਆ ਕਹਿੰਦੇ ਹੁੰਦੇ ਜਿਹੜਾ ਲੋਕਾਂ ਦੀ ਖਾਤਰ ਬੋਲਦਾ ਬ- ਬਾਜ ਦੱਬੀ ਜਾਂਦੀ ਹੈ, ਪਰ ਦਮਨ ਵਾਲਾ ਕੰਮ ਤਾਂ ਹੈ ਨਹੀਂ, ਮਰ ਜਾਂਗੇ। ਇਹ ਤੇ ਮਰਨ ਆਏ ਐ, ਜਿੱਦੇ ਲਿਖੀ ਉਹਦੇ ਕੋਈ ਰੋਕ ਹੀ ਨਹੀਂ ਸਕਦਾ। ਜਿੱਦੇ ਦਿਨ ਆ ਗਿਆ ਨਾ, ਉਹਦੇ ਡਾਕਟਰ ਨਾ ਮਾਸਟਰ ਕੋਈ ਰਾਹ ਹੀ ਨਹੀਂ ਮਿਲਣਾ, ਤੇ ਜਿਹਦਾ ਚੱਲ ਮਹਾਰਾਜ ਨੇ ਸਵਾਸ ਲਿਖਿਆ ਉਹ ਜੋ ਭਲਾ ਦੁਸ਼ਮਣ ਸਿਰ ਤੇ ਬੈਠਾ ਰਹੇ। ਇਸ ਕਰਕੇ ਜਹਿਲਸਬਾਜੀ ਇਸ ਗੱਲ ਦੀ ਪਿੰਡ ਦਾ ਹੀ ਹੈ ਜੀ, ਮੇਰੇ ਇਕੱਲੇ ਨਾਲ ਨਹੀਂ, ਸਾਰੇ ਪਿੰਡ ਦਾ ਹੀ ਜਹਿਲਸਬਾਜੀ ਹੈ। ਮੰਡੀ 'ਚ ਸਾਨੂੰ ਖਰਾਬ ਕਰਿਆ ਆ। ਬਾਕੀ ਗਰੀਬਾਂ ਦਾ ਝੋਨਾ ਪਿਆ ਆ, ਬੈਠੇ ਆ, ਪੁੱਛੋ ਇਹਨਾਂ ਨੂੰ। ਵੀਹ ਵੀਹ ਦਿਨ ਹੋ ਗਏ ਝੋਨਾ ਜੁਖੇ ਨੂੰ, ਸਾਡੇ ਖਾਤਿਆਂ 'ਚ ਪੈਸੇ ਵੀ ਆ ਗਏ, ਪੈਸੇ ਆ ਗਏ ਸਾਡੇ ਖਾਤਿਆਂ 'ਚ, ਔਨ ਰਿਕਾਰਡ ਇਹਨਾਂ ਨੇ ਕੱਢ ਕੇ ਮੌਚਰ ਗੱਟੇ ਤਲਾਏ ਆ, ਮਾਲ ਚੱਕਿਆ, ਮਾਲ ਚੱਕਿਆ ਨਹੀਂ ਗਿਆ। ਹੁਣ ਉਹ ਦੋ ਦੋ ਕੁਇੰਟਲ ਘਾਟਾ ਕਟੌਤੀ ਪਾਈ ਜਾਂਦੇ ਆ ਕਿ ਇੰਸਪੈਕਟਰ ਮਾਲ ਲੈ ਕੇ ਲੈ ਗਿਆ, ਮਾਲ ਲੈ ਕੇ ਲੈ ਗਿਆ, ਮਾਲ ਭਰਤਾ, ਉਹ ਚੱਕਦੇ ਕਿਉਂ ਨਹੀਂ? ਇਹ ਬੇਈਮਾਨੀਆਂ। ਇੱਥੇ ਮਜ਼ਦੂਰ ਨੂੰ, ਕਿਸਾਨ ਨੂੰ, ਕੁੱਲ ਨੂੰ ਮਾਰਿਆ ਜਾ ਰਿਹਾ, ਸਭ ਇਹ ਮਿਲੀ ਭੁਗਤ ਹੈ। ਪਰ ਜਿਹੜਾ ਅਹ, ਸਾਡੇ ਇੱਥੇ ਉਲਝਣ ਪਈ ਹੈ, ਮਾਸਟਰਮਾਈਂਡ ਇੰਸਪੈਕਟਰ, ਉਹਨੂੰ ਇਹ ਵੀ ਚੈਲੰਜ ਹੈ ਵੀ ਮਾਂ ਦਾ ਪੁੱਤ ਗਾਂਹ ਨੂੰ ਅਗਲੀ ਵਾਰ ਸੋਚ ਕੇ ਮੋੜਾਂ ਦੇ ਵਿੱਚ ਡਿਊਟੀ ਲਾਈ ਲੈ, ਡਿਊਟੀ ਲਈ, ਜਦੋਂ ਪਿਓ ਦਾ ਪੁੱਤ ਫਿਰ ਅਗਲੀ ਲਈ। ਉਹ ਸਾਡੀ ਸਿੱਧਾ ਚੈਲੰਜ ਆ। ਬਸ ਸਾਡੀ ਥੋੜੇ ਬਾਰੇ ਬੇਨਤੀ ਹੈ ਆ, ਜਿੰਨੀ ਸੰਗਤ ਬੈਠੀ ਹੈ ਇਹਨਾਂ ਨੂੰ ਪੁੱਛ ਲਓ ਵੀ ਮੰਡੀ ਦਾ ਕੀ ਹਾਲ ਹੈ, ਜੇ ਮੈਂ ਗਲਤ ਹੈ।
ਇਹ ਵੀ ਕਹੇਗਾ ਵੀ ਸਾਡੇ ਸੈਲਰ ਨਹੀਂ ਇਹ ਪਾਸ ਹੋਣਾ ਚਾਹੀਦਾ ਗਾਂਹ ਨੂੰ ਸਾਡੀ ਮੰਡੀ 'ਚ ਇਹ ਸੈਲਰ ਨੂੰ ਪਾਸ ਨਹੀਂ ਹੋਣੀ ਚਾਹੀਦੀ।
ਨਾ ਆ ਪੁੱਛ ਲਓ।
ਹੋਰ ਜਿਹੜੇ ਸੈਲਰ ਨੂੰ ਮਰਜ਼ੀ ਮਾਲ ਚੁਕਾ ਦਿਓ, ਅਸੀਂ ਚੁਕਾਵਾਂਗੇ, ਪਰ ਇਹ ਸੈਲਰ ਨੂੰ ਜੇ ਪਾਸ ਹੋ ਵੀ ਗਿਆ, ਅਸੀਂ ਮਾਲ ਨਹੀਂ ਚੁਕਾਉਣਾ, ਮ- ਮੰਡੀ ਖਾਲੀ ਰੱਖ ਲਾਂਗੇ, ਦੂਜੀਆਂ ਆਪਾਂ ਮੰਡੀਆਂ 'ਚ ਜਾ ਕੇ ਵੇਚ ਦਿਆਂਗੇ।
ਜਦੋਂ ਦਾ ਲੱਗਾ ਉਦੋਂ ਦਾ ਖਰਾਬ ਹੀ ਕਰੀ ਜਾਂਦੇ।
ਉਹ ਖਰਾਬ ਹੀ ਕਰੀ ਜਾਂਦਾ ਉਦੋਂ ਦਾ। ਪਰ ਅਸੀਂ ਗਾਂਹ ਨੂੰ ਜੇ ਮੰਡੀ ਪਾ ਇਹਨੂੰ ਲਾ ਵੀ ਦਿੱਤੀ, ਅਸੀਂ ਆ ਮੰਡੀ 'ਚ ਮਾਲ ਨਹੀਂ ਵੇਚਦੇ, ਪਾਸੇ ਜਾ ਕੇ ਵੇਚ ਦਿਆਂਗੇ, ਪਰ ਮੰਡੀ ਖਾਲੀ ਛੱਡ ਦਿਆਂਗੇ।
ਤਾਂ ਬਲਾਕ ਪ੍ਰਧਾਨ ਰਵੀ ਮੋੜ ਵੀ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਮਸਲਾ ਜਿਹੜਾ?
ਮਸਲਾ ਬਈ ਜੀ ਇਹ ਗੰਭੀਰ ਹੀ ਆ, ਦੋ ਤਿੰਨ ਵਾਰੀ ਹੋ ਗਿਆ। ਮੈਂ ਵੀ ਬੜੀ ਮੁਸ਼ਕਲ ਨਾਲ ਇਹਨਾਂ ਦੇ ਸੈਲਰ ਨੂੰ ਨਹੀਂ ਪੈਣ ਦਿੱਤਾ ਸੀ ਇੱਧਰ, ਵੀ ਇਹ ਪਾਸੇ ਰੱਖੋ, ਅਸੀਂ ਨਹੀਂ ਆਪਦੀ ਮੰਡੀ ਪੈਣ ਦੇਣੀ। ਪਰ ਫਿਰ ਵੀ ਇੱਥੇ ਥੋੜਾ ਜਿਹਾ ਜਿਹੜਾ ਮੇਰਾ ਦਿਮਾਗ ਕਹਿੰਦਾ, ਇੱਥੇ ਵੀ ਰਾਜਨੀਤੀ ਹੋਈ ਹੈ। ਸਰਪੰਚੀ ਇਲੈਕਸ਼ਨ ਵਾਲੀ ਜਿਹੜੀ ਰਾਜਨੀਤੀ ਹੈ ਉਹ ਪੂਰੀ ਖੇਡੀ ਗਈ ਹੈ, ਜਿਹੜੀ ਮੇਰੀ ਆਪਦੀ ਸੋਚ ਹੈ ਜਿੱਥੋਂ ਤੱਕ ਮੈਨੂੰ ਲੱਗਦਾ, ਕਿਉਂਕਿ ਜਿੰਨੀ ਜਨਰਲ ਵੋਟ ਸੀ ਮੈਨੂੰ ਪਈ ਹੈ, ਠੀਕ ਹੈ, ਉਹ 'ਚ ਕੋਈ ਸ਼ੱਕ ਨਹੀਂ। ਇਹ ਮੈਂ ਸੈਲਰ ਨਹੀਂ ਪੈਣ ਦਿੱਤਾ ਸੀ। ਮੈਂ ਪਹਿਲਾਂ ਮਿਲ ਕੇ ਅਧਿਕਾਰੀਆਂ ਨੂੰ ਕਹਿਤਾ ਸੀ ਵੀ ਸਾਡੇ ਸੈਲਰ ਦੀ ਅਲਾਟਮੈਂਟ ਨਹੀਂ ਹੋਣੀ ਚਾਹੀਦੀ। ਉਸ ਦਿਨ ਵੀ ਆਪਾਂ ਸੈਲਰ 'ਚ ਇਕੱਠੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਤੁਹਾਡਾ ਜਿਹੜਾ ਇਹ ਆੜ੍ਹਤੀ ਹੈਗਾ ਕਟਾਰੀਆ ਟ੍ਰੇਡਿੰਗ ਕੰਪਨੀ, ਇਹ ਆਪ ਆ ਕੇ ਦੋ ਦਿਨ ਪਹਿਲਾਂ ਹੀ ਇਹ ਸੈਲਰ ਪਵਾ ਕੇ ਗਿਆ। ਤੁਹਾਡੇ ਪਿੰਡ ਦੇ ਕੋਈ ਬੰਦੇ ਨਾਲ ਲੈ ਕੇ ਗਿਆ, ਉਹਨਾਂ ਨੂੰ ਕਹਿ ਕੇ ਇਹਨੇ ਸੈਲਰ ਪਵਾਇਆ ਤੇ ਉਹ ਪਵਾਇਆ ਵੀ ਗਿਆ ਇਸੇ ਕਰਕੇ ਵੀ ਜਿਹੜੇ ਮੇਰੇ ਨਾਲ ਵੱਧ ਸਰਪੰਚ ਦੀਆਂ ਵੋਟਾਂ 'ਚ ਸਪੋਰਟ ਤੇ ਸੀਗੇ, ਉਹ ਸਾਰੇ ਇਸ ਦੁਕਾਨ ਤੇ ਗਾਹਕ ਸੀ, ਕਿ ਉਹਨਾਂ ਨੂੰ ਖੱਜਲ ਕੀਤਾ ਜਾਵੇ। ਜਿਹੜੀ ਮੈਂ ਸਹੀ ਕਹਿੰਦਾ, ਮੈਨੂੰ ਕੋਈ ਡਰ ਨਹੀਂਗਾ, ਹੋਇਆ ਵੀ ਇਦਾਂ ਹੀ ਹੈ। ਇਹ ਪੋਲੀਟੀਕਲ ਇਹਨਾਂ ਨੇ ਵੇਵ ਬਣਾਈ ਹੈ ਵੀ ਇਹਨਾਂ ਨੂੰ ਤੰਗ ਕਰੀਏ। ਹੋਰ ਵੀ ਤਾਂ ਇੱਥੇ ਆੜ੍ਹਤੀਆਂ ਚਾਰ ਦੁਕਾਨਾਂ, ਮੈਂ ਜਿਨ੍ਹਾਂ ਦੇ ਵਿੱਚ ਆ ਬਾਲੀ ਕੇ ਬੁੱਧਰਾਮ ਕੇ, ਅਸੀਂ ਤਾਂ ਤੀਜੇ ਚੌਥੇ ਦਿਨ ਘਰੇ ਉੱਠ ਗਏ, ਸਾਨੂੰ ਕਿਸੇ ਨੂੰ ਨਹੀਂ ਆਈ। ਦੋ ਏਜੰਸੀਆਂ ਦੀ ਖਰੀਦ ਆ, ਪਨਗਰੇਨ ਤੇ ਪਨਸਪ। ਦੂਜਾ ਉਹ ਪਨਸਪ ਦਾ ਇੰਸਪੈਕਟਰ ਰਮਨ, ਉਹਦੀ ਡਿਊਟੀ ਮੇਰੇ ਮੌੜ ਪਿੰਡ ਸੀ, ਪਰ ਮੈਂ ਉਹ ਬੰਦਾ ਸ਼ਕਲ ਤੋਂ ਨਹੀਂ ਦੇਖਿਆ ਕੌਣ, ਉਹਨੂੰ ਸਾਨੂੰ ਫੋਨ ਕਰਨ ਦੀ ਲੋੜ ਵੀ ਨਹੀਂ ਪਈ। ਪਰ ਇਸੇ ਫੜ 'ਚ ਆ ਕੇ, ਇਸੇ ਦੁਕਾਨ ਤੇ ਆ ਕੇ ਪਤਾ ਨਹੀਂ ਕਿਉਂ ਰੌਲਾ ਪੈਂਦਾ। ਇਹਦੀ ਤਾਂ ਮੈਂ ਕਹਿੰਦਾ ਵੀ ਸਾਰਿਆਂ ਦੀ ਇਹ ਸਾਜ਼ਿਸ਼ ਤਹਿਤ ਕੰਮ ਹੋਇਆ, ਜਿਹੜਾ ਕਿ ਇਹ ਸੈਲਰ ਵਾਲੇ ਆ, ਇਹ ਵੀ ਕਾਟ ਮੰਗਦੇ ਹੁਣ ਛੇ ਗੱਟੇ, ਅੱਗੇ ਵੀ ਮੰਗਦੇ ਆ। ਸਾਡਾ ਤਾਂ ਬੋਰਡ ਲੱਗਿਆ ਹੋਇਆ ਪਹਿਲਾਂ ਹੀ ਜਥੇਬੰਦੀ ਇੰਨੀ ਵੀ ਅਸੀਂ ਤਾਂ ਕਿਸੇ ਨੂੰ ਕੋਈ ਕਾਟ ਨਹੀਂ ਦੇਣੀ, ਜੋ ਕਿ ਪੜਦੇ ਨਾਲ ਦਿੰਦਾ, ਉਹ ਤਾਂ ਕਟਾਤੀ, ਬਾਅਦ ਚੋਂ ਸਾਨੂੰ ਨਾ ਕਵੇ, ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਹਾਂ, ਜੇ ਕੋਈ ਤੁਹਾਡੇ ਤੋਂ ਸਿੱਧੀ ਮੰਗਦਾ ਤੇ ਫਿਰ ਸਾਨੂੰ ਦੱਸੋ। ਇਹ ਤਾਂ ਪ੍ਰਧਾਨ ਸਾਹਿਬ ਦਾ ਝੋਨਾ ਪਿਆ ਛੱਬੀ, ਇਹ ਤਾਂ ਇਹਨਾਂ ਤੋਂ ਹੀ ਮੰਗਣ ਲੱਗੇ ਛੇ ਛੇ ਗੱਟੇ। ਦੱਸੋ ਹੁਣ ਇਹਦੀ ਮੋਚਰ ਬਾਈ ਆਉਂਦੀ ਹੈ। ਮੈਨੂੰ ਰਾਤ ਇੰਸਪੈਕਟਰ ਨਾਲ ਫੋਨ ਤੇ ਗੱਲ ਹੋਈ, ਕਹਿੰਦਾ ਉਹਦੀ ਮੋਚਰ ਬਾਈ ਆਉਂਦੀ ਹੈ। ਜੇ ਬਾਈ ਦੀ ਵੀ ਆਪਾਂ ਅੱਜ ਛੇ ਗੱਟੇ ਦੇ ਦਈਏ, ਫਿਰ ਵੀ ਮੋਚਰ ਸਹੀ ਹੋ ਜੂ। ਦੇਖਣ ਵਾਲੀ ਤਾਂ ਗੱਲ ਇਹ ਆ, ਸੌ ਮਗਰ ਛੇ ਗੱਟੇ ਦੇ ਦਈਏ, ਪੰਜ ਸੌ ਗੱਟਾ ਹੋਊ, ਹਜ਼ਾਰ ਹੋਊਗਾ।
ਫਿਰ ਕਬ ਉਹੀ ਝੋਨਾ ਹੀ ਫਿਰ।
ਉਹੀ ਝੋਨਾ ਨਾ, ਜਦੋਂ ਉਹਨਾਂ ਨੂੰ ਮਤਲਬ ਕਿ ਇਹ ਜਦੋਂ ਮਾਸ ਲੱਗ ਜੇ ਨਾ ਮੂੰਹ, ਉਹਨੂੰ ਆਦਤ ਪੈ ਜਾਂਦੀ ਹੈ। ਸਾਡੇ ਵਿੱਚ ਵੀ ਕਮੀਆਂ, ਸਾਡੇ ਕੁਛ ਬੰਦੇ ਆ ਉਹ ਬੈਠਣ ਦੀ ਬਜਾਏ ਦੇ ਦਿੰਦੇ ਆ, ਕੋਈ ਪੜਦੇ ਨਾ ਕੋਈ ਕਿਵੇਂ। ਇਹ ਤਾਂ ਇਸ ਚੀਜ਼ ਦਾ ਆਪਾਂ ਨੂੰ ਅੱਜ ਝੱਲਣਾ ਪੈਂਦਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਭਰਾਵੋ, ਛੇ ਮਹੀਨੇ ਅਗਲਾ ਵੱਟਾਂ ਤੇ ਤੁਰਿਆ ਫਿਰਦਾ, ਪਾਲਦਾ ਫਸਲ, ਉਹਦੀ ਟਾਈਮ ਸਿਰ ਫਸਲ ਤੋਲੋ। ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ, ਉਹਨਾਂ ਤੇ ਸਬਰ ਕਰ ਲਓ। ਪਤਾ ਤਾਂ ਸਾਨੂੰ ਵੀ ਆ ਵੀ ਕੀ ਕੀ ਕੁਛ ਹੋਈ ਜਾਂਦਾ, ਬਾਅਦ ਚ ਫਿਰ ਇਹਨਾਂ ਦੇ ਪੈਰ ਵੀ ਉੱਪਰ ਹੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਇੱਕ ਐਪਲੀਕੇਸ਼ਨ ਕਿਸੇ ਨੇ ਸੁੱਟਤੀ, ਫਿਰ ਇਨਕੁਆਇਰੀਆਂ ਖੁੱਲਣਗੀਆਂ, ਫਿਰ ਜਿਹੜਾ ਕੁਛ ਬਣਾਇਆ ਉਹ ਵੀ ਜਾਊਗਾ। ਹਾਲਾਤ ਤਾਂ ਇਹਨਾਂ ਨੂੰ ਇਹਨਾਂ ਨੂੰ ਵੀ ਪਤਾ। ਇਹੀ ਬੇਨਤੀ ਕਰਦੇ ਆ ਵੀ ਜਿਹੜੇ ਆ ਪੰਜ ਦਸ ਘਰਾਂ ਦਾ ਪਿਆ ਜਿੰਨਾ ਵੀ ਹੈਗਾ, ਚਾਰ ਹਜ਼ਾਰ ਪੰਜ ਹਜ਼ਾਰ ਗੱਟਾ, ਇਹਨੂੰ ਭਰ ਕੇ ਨਿਬੇੜੋ ਤੇ ਮੰਡੀ ਦਾ ਕੰਮ ਨਿਬੜੇ। ਨਾਲੇ ਆ ਜਿਹੜੇ ਢੇਰ ਲੱਗੇ ਪਏ ਆ, ਹੁਣ ਦੱਸੋ ਇਹਨਾਂ ਨੂੰ ਕਟੌਤੀ ਪਾ ਰਹੇ ਆ ਗਰੀਬਾਂ ਨੂੰ। ਇਹਨਾਂ ਨੇ ਤਾਂ ਅਕਸਰ ਜਿਹੜੀ ਤੁਸੀਂ ਖਰੀਦ ਕੀਤੀ ਆ ਵੀ ਆ ਢੇਰੀ ਮੈਂ ਲਾਤੀ ਇਹਦਾ ਹਜ਼ਾਰ ਗੱਟਾ, ਇਹਨਾਂ ਨੇ ਤਾਂ ਵਜਨ ਦੇ ਮੁਤਾਬਕ ਤੋਲਤਾ। ਹੁਣ ਇਹ ਪਿਆ ਘਟੂਗਾ ਵੀ ਤੇ ਪਿਆ ਵਧੂਗਾ ਵੀ, ਤੇ ਕਟੌਤੀ ਇਹਨਾਂ ਨੂੰ ਵੀ ਪਾਈ ਜਾਂਦੇ ਆ। ਪਿਛਲੀ ਵਾਰੀ ਵੀ ਇਸੇ ਦੁਕਾਨ ਤੇ ਜਿਹੜਾ ਸਰਪੰਚ ਆ ਸਾਡਾ ਸਾਬਕਾ, ਉਹ ਚੌਧਰੀ ਆ, ਉਹਨੂੰ ਪਾਇਆ ਇਹਨਾਂ ਨੇ ਪਤਾ ਨਹੀਂ ਪੰਤਾਲੀ ਕਿ ਪੰਜਾਹ ਹਜ਼ਾਰ ਰੁਪਈਆ।
ਮਤਲਬ ਕਿ ਨੁਕਸਾਨ ਸਾਰਿਆਂ ਦਾ ਹੀ ਕਰ ਰਿਹਾ ਕਿਸਾਨ ਦਾ ਵੀ, ਮਜ਼ਦੂਰ ਦਾ ਵੀ। ਤੇ ਇਹਨਾਂ ਨੂੰ ਫੋਨ ਕਰਦੇ ਆ, ਕੋਈ ਨਹੀਂ ਬਾਈ ਜੀ ਕੱਲ ਨੂੰ ਕਰ ਦਿਆਂਗੇ, ਸਵੇਰੇ ਭਰ ਦਾਂਗੇ। ਰਾਤ ਮੈਂ ਦੋ ਫੋਨ ਕਰੇ, ਮੈਨੂੰ ਕਹਿੰਦਾ ਸਵੇਰੇ ਮੈਂ ਹਰ ਹਾਲਤ ਭਰੂੰਗਾ, ਉਹਦਾ ਮੋਚਰ ਬਾਈ ਆਉਂਦਾ। ਤੇ ਪਰ ਜਦੋਂ ਮੈਨੂੰ ਇਹ ਮਿਲਿਆ, ਮੈਨੂੰ ਉਹਨੇ ਦੱਸਿਆ, ਮੈਂ ਕਿਹਾ ਛੇ ਗੱਟੇ ਦੇ ਕੇ ਫਿਰ ਕਿਹੜਾ ਮੋਚਰ ਉਹਦਾ ਸਹੀ ਹੋ ਜਾਊਗਾ। ਇਹੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਇਹਨੂੰ ਇਹ ਜਲਦੀ ਤੋਂ ਜਲਦੀ ਮਸਲੇ ਦਾ ਹੱਲ ਕਰਨ, ਨਹੀਂ ਐਵੇਂ ਕੋਈ ਸਾਨੂੰ ਹੋਰ ਉੱਪਰਲੇ ਲੈਵਲ ਤੇ ਜਥੇਬੰਦੀ ਨਾਲ ਗੱਲ ਕਰਕੇ ਸਾਨੂੰ ਕੋਈ ਵੱਡਾ ਪ੍ਰੋਗਰਾਮ ਨਾ ਉਲੀਕਣਾ ਪਵੇ। ਮੰਡੀ ਸਾਡੀ ਪਹਿਲਾਂ ਹੀ ਬਹੁਤ ਬਦਨਾਮ ਹੋਈ ਪਈ ਹੈ। ਅੱਗੇ ਤੋਂ ਅਸੀਂ ਧਿਆਨ ਰੱਖਾਂਗੇ, ਸ਼ੈਲਰ ਨੂੰ ਵਾਲਿਆਂ ਨੂੰ ਵੀ ਕਵਾਂਗੇ ਬਾਈ ਜੀ ਸਾਡੀ ਮੰਡੀ ਦੇ ਵਿੱਚ ਆਪਦੀ ਕੋਈ ਵੀ ਤੁਸੀਂ ਨਾ ਕਰਿਆ ਕਰੋ ਐਕਟੀਵਿਟੀ, ਆਪਦਾ ਪਾਸਿਓਂ ਮਾਲ ਲੈ ਲਿਆ ਕਰੋ।
ਜੇ ਮਸਲਾ ਇਹ ਨਾ ਹੱਲ ਹੋਇਆ ਫਿਰ ਅਗਲਾ ਕਦਮ ਕੀ ਹੋਊਗਾ?
ਕਦਮ ਬਸ ਸਾਡਾ ਇਹੀ ਹੈ, ਅੱਗੇ ਅਸੀਂ ਫਿਰ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਵਾਂਗੇ, ਹੋਰ ਕੀ ਹੱਲ ਆ। ਹੁਣ ਜਦੋਂ ਇੰਨਾ ਇੰਨਾ ਝੋਨਾ ਤੋੜ ਲਿਆ, ਇਹਦੀ ਖਾਤਰ ਸਾਨੂੰ ਤੰਗ ਕਰ ਰਹੇ ਆ ਇਹ। ਕੱਲ ਨੂੰ ਪਰਚੇਜ ਬੰਦ ਹੋ ਗਈ ਤੇ ਕੱਲ ਨੂੰ ਕੀ ਕਰਨਗੇ? ਇਹਦਾ ਕੋਈ ਹੱਲ ਤਾਂ ਕਰਾਂਗੇ ਨਾ ਆੜ੍ਹਤੀਆਂ ਨੂੰ ਵੀ।
ਮੋੜ ਸਾਹਿਬ, ਜਿਹੜੀ ਅਹ, ਜੇ ਆਪਾਂ ਰਾਜਨੀਤਿਕ ਤੌਰ ਤੇ ਗੱਲ ਕਰ ਲਈਏ ਤਾਂ ਸਰਕਾਰ ਦੇ ਕੋਈ ਨੁਮਾਇੰਦੇ ਨੂੰ ਇਹ ਸਮੱਸਿਆ ਜਿਹੜੀ ਆਪਾਂ ਧਿਆਨ 'ਚ ਲਿਆਂਦੀ ਹੈ ਜਾਂ ਕਿਸੇ ਨੇ ਆ ਕੇ ਇਹ ਜਿਹੜੀ ਲਗਾਤਾਰ ਅ, ਜਿਹੜੀ ਸਮੱਸਿਆ ਚੱਲ ਰਹੀ ਹੈ ਉਹ ਸੁਣੀ ਕਿਸੇ ਨੇ ਆ ਕੇ?
ਇਹ ਇਹ ਬਾਈ ਜੀ ਜਿੱਥੋਂ ਤੱਕ ਮੈਨੂੰ ਕੱਲ ਦੀ ਗੱਲ ਆ, ਪ੍ਰਧਾਨ ਇੱਥੇ ਸਾਡੇ ਆ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਆ ਦੇਵੀ ਦਿਆਲ ਸ਼ਰਮਾ, ਉਹਦਾ ਝੋਨਾ ਵੀ ਉਹ ਪਿਆ ਉਧਰ।
ਉਹ ਇੱਕ ਇੱਕ
ਇਹ ਕਹਿੰਦੇ ਆ ਵੀ ਕੱਲ ਉਹਨੇ ਕਈ ਫੋਨ ਫਾਨ ਕੀਤੇ, ਚੇਅਰਮੈਨ ਸਾਹਿਬ ਨੂੰ ਵੀ ਕੀਤੇ, ਹੋਰ ਪਤਾ ਨਹੀਂ ਉਹਨੇ ਕਿਹਨੂੰ ਕੀਤੇ ਵੀ, ਉਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ। ਆਪਾਂ ਤਾਂ ਅੱਜ ਆਏ ਆ ਇਹਨਾਂ ਦੇ ਕਹਿਣ ਤੇ ਇੱਥੇ, ਜਾਂ ਪਹਿਲਾਂ ਇੱਕ ਦਿਨ ਜਦੋਂ ਉਧਰ ਰੌਲਾ ਪਿਆ ਉਦਣ ਆਇਆ, ਵੀ ਮੈਨੂੰ ਨਹੀਂ ਪਤਾ, ਵੀ ਉਹ ਪ੍ਰਧਾਨ ਜੀ ਦੱਸਣਗੇ, ਕਹਿੰਦੇ ਵੀ ਸਾਡੇ ਸਾਹਮਣੇ ਗੱਲਬਾਤ ਹੋਈ ਹੈ।
ਮੈਂ ਇਹ ਕੱਲ ਇੱਥੇ ਜੋ ਉਹ ਦੇਵੀ ਦਿਆਲ ਵਾਲਾ ਸੁਸਾਇਟੀ ਪ੍ਰਧਾਨ ਆ ਅਤੇ ਝਾੜੂਆਂ ਦਾ ਆਗੂ ਵੀ ਆ, ਅਸੀਂ ਵੀ ਰਹੇ ਹਾਂ। ਚਲੋ ਕੋਈ ਗੱਲ ਨਹੀਂ, ਹੁੰਦੀਆਂ ਮਾੜੀਆਂ ਮੋਟੀਆਂ ਗੱਲਾਂ, ਆਪਾਂ ਕੋਈ ਸਰਕਾਰ ਨੂੰ ਨਿੰਦਦੇ ਨਹੀਂ। ਜਦੋਂ ਉਹ ਛੇ ਗੱਟੇ ਕਹਿ ਗਿਆ, ਅਸੀਂ ਦੋਹਾਂ ਨੇ ਡਿਸਕਸ ਕੀਤੀ, ਮੈਂ ਕਿਹਾ ਵੀ ਆਪਾਂ ਕੋਈ ਸਰਕਾਰ ਨੂੰ ਨਿੰਦਦੇ ਨਹੀਂ, ਆਪਣਾ ਮਸਲਾ ਹੱਲ ਹੋਣਾ ਚਾਹੀਦਾ। ਉਹਨੇ ਮੇਰੇ ਬੈਠੇ ਤੋਂ ਵਿੱਕੀ ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਆਪਾਂ ਪ੍ਰਧਾਨ ਬਣਾਇਆ, ਐਮਐਲਏ ਸਾਹਿਬ ਦਾ ਚਾਚੇ ਦਾ ਪੁੱਤ ਆ, ਉਹਨੂੰ ਘੱਟੋ ਘੱਟ ਉਹਨੇ ਦੋ ਤਿੰਨ ਵਾਰੀ ਫੋਨ ਲਾਇਆ। ਉਹਦਾ ਮੈਂ ਕਹਿਤਾ ਕਹਿਤਾ ਕੱਲਾ ਕਿਹਾ ਹੀ ਗਿਆ, ਇਹ ਮਹਾਰਾਜ ਨੂੰ ਪਤਾ ਵੀ ਆਪਾਂ ਝੂਠ ਬੋਲੀ ਅੱਗੇ ਕਿਹਾ ਕਿ ਨਹੀਂ ਕਿਹਾ ਗਿਆ, ਹੱਲ ਕੋਈ ਨਹੀਂ। ਇਹਨੂੰ ਸਾ- ਆਪਾਂ ਨੇ ਸਰਕਾਰ ਕਿਸੇ ਸਰਕਾਰ ਨੂੰ ਨਿੰਦਦੇ, ਪਰ ਜਿਹੜੇ ਆਉਣ ਵਾਲਾ ਸਮਾਂ ਐਡਾ ਕੁ ਮਾੜਾ ਆ ਰਿਹਾ, ਜਿਹੜੇ ਇਹ ਮੰਨ ਲਓ ਅਧਿਕਾਰੀ ਅਫਸਰਸ਼ਾਹੀ ਹੈ ਸਰਕਾਰ ਦੇ, ਲੋਕ ਤਾਂ ਉਲਟ ਉਲਟ ਹੁੰਦੇ ਆ, ਇਹ ਵੀ ਉਲਟ ਹੋਏ ਖੜੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ। ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ, ਧਿਆਨ ਦਿਓ, ਤੁਹਾਡਾ ਡੇਢ ਡੇਢ ਸਾਲ ਪਿਆ, ਇਹਨਾਂ ਦੇ ਨੱਥ ਪਾ ਲਓ ਜੇ ਪਿੰਡਾਂ 'ਚ ਜਾਣਾ। ਇਹ ਸਿਰਫ ਆਪਣਾ ਰਾਜਨੀਤਿਕ ਲੀਡਰਾਂ ਦਾ ਤੇ ਸਾਡਾ ਲੋਕਾਂ ਦਾ ਟਕਰਾਅ ਪੈਦਾ ਕਰ ਰਹੇ ਆ, ਕਿਉਂਕਿ ਇਹੋ ਜਿਹੀਆਂ ਖੱਜਲ ਖੁਆਰੀਆਂ ਕਰਕੇ ਆ ਝੋਨਾ ਭਰਨਾ ਨਹੀਂ, ਆ ਭਰਨਾ ਨਹੀਂ ਭਰਨਾ, ਕਿਉਂਕਿ ਲੋਕ ਬੋਲਣ, ਲੋਕ ਤੰਗ ਹੋਣ, ਆ- ਆਏ ਆਏ ਹੋਏ ਪਿੰਡਾਂ ਦੇ ਲੀਡਰਾਂ ਦੇ ਗੱਲ 'ਚ ਪੈਣ। ਪਰ ਅਸੀਂ ਆਣੇ ਆ, ਅਸੀਂ ਤਾਂ- ਅਸੀਂ ਕਿਸੇ ਦੀ ਗੱਲ ਨਹੀਂ ਪੈਣਾ, ਅਸੀਂ ਤਾਂ ਕਹਿੰਦੇ ਧਿਆਨ ਦਿਓ। ਮੰਨ ਲਓ ਜੇ ਮੈਂ ਗਲਤ ਆ ਨਾ, ਮੈਨੂੰ ਕਹੋ, ਮੈਂ ਗੱਲ ਮੰਨੂ। ਇਸ ਕਰਕੇ ਇਹ ਇਹ ਵੀ ਰਾਜਨੀਤਿਕ ਪੱਖ ਹੈ। ਜਿਹੜੇ ਜਿਹੜਾ ਉਹ ਇੰਸਪੈਕਟਰ ਆ ਨਾ, ਉਹਦੇ ਉੱਤੇ ਕੋਈ ਬੰਦਾ ਮਾਸਟਰ ਮਾਈਂਡ ਆ ਵੀ ਮੌੜਾਂ ਵਾਲੇ ਬਹੁਤ ਜ਼ਿਆਦਾ ਰੌਲਾ ਪਾਉਂਦੇ ਆ, ਉੱਥੇ ਤੂੰ ਖਰਾਬ ਕਰ, ਉਹ ਸਰਕਾਰ ਉਲਟ ਬੋਲਣਗੇ, ਉਹ ਉਹ ਝਾੜੂਆਂ ਨੂੰ ਪਿੰਡ ਨਹੀਂ ਵੜਨ ਦੇਣਗੇ।
ਇਹ ਵੀ ਇੱਕ ਬਹੁਤ ਵੱਡਾ ਸਾਜ਼ਿਸ਼ ਚੱਲ ਰਹੀ ਹੈ। ਉਹਦੇ ਉਹਦੇ ਸਿਰ ਤੇ ਵੀ ਕੋਈ ਪੋਲਿਟਿਕਸ ਬੰਦਾ ਖੜਾ ਵੀ ਤੂੰ ਮੌੜਾਂ ਦੇ ਵਿੱਚ ਆਹ ਕਾਰਨਾਮਾ ਕਰਨਾ। ਉਹ ਝੁਆਰੇ ਵਾਲੇ ਜ਼ਿਆਦਾ ਉਲਟ ਬੋਲਣਗੇ, ਉਹ ਯੂਨੀਅਨ ਜ਼ਿਆਦਾ ਬੋਲਦੀ ਹੈ। ਅਸੀਂ ਬਾਈ ਕਿਉਂ ਉਲਟ ਬੋਲਾਂਗੇ? ਅਸੀਂ ਗੱਲ ਮੁੱਦੇ ਦੀ ਕਰਨੀ ਹੈ। ਸਾਨੂੰ ਕਿਸੇ ਉਲਟ ਗੱਲ ਕਰਨਾ ਕੋਈ ਸਾਨੂੰ ਕੋਈ ਮਿਲ ਜੂਗਾ? ਰਲ ਗੱਲ ਝੋਨੇ ਦੀ ਹੈ, ਜੋ ਗਿਆ ਜੋ ਗਿਆ, ਹੱਲ ਨਿਕਲਿਆ ਨਿਕਲਿਆ, ਨਾ ਨਿਕਲਿਆ ਨਾ ਨਿਕਲਿਆ। ਇਹ ਟਰਾਲੀਆਂ ਭਰ ਕੇ ਡੀਸੀ ਦਫ਼ਤਰ ਦੇ ਅੱਗੇ ਜਾਣਗੀਆਂ ਕੱਲ ਨੂੰ, ਪੱਕਾ ਜਾਣਗੀਆਂ, ਨਾ ਗਈਆਂ ਜੋ ਮਰਜ਼ੀ ਕਰ ਲਓ, ਗੱਲ ਖਤਮ। ਸਾਡਾ ਤਾਂ ਇਹ ਇਹੀ ਹੱਲ ਹੈ। ਠੀਕ ਹੈ, ਤੁਹਾਨੂੰ ਸੁਣਨ ਦਾ ਕਾਰਨ ਇਹ ਹੈ, ਅਸੀਂ ਆਪਦਾ ਪੱਖ ਰੱਖਣਾ ਹੀ ਪੱਖ ਰੱਖਤਾ। ਅੱਗੇ ਸਰਕਾਰ ਕੀ ਕਰਦੀ ਨਹੀਂ ਕਿ ਨਹੀਂ ਕਰਦੀ ਉਹ ਵੇਖੀ ਜਾਊਗੀ, ਬਾਕੀ ਲੋਕਾਂ ਨੂੰ ਤੁਸੀਂ ਪੁੱਛ ਲਓ।
ਜਿਹੜੀ ਖਰੀਦ ਬੰਦ ਕਰਨ ਬਾਰੇ ਜਾਣਕਾਰੀ ਦਿੱਤੀ ਕੋਈ ਇੰਸਪੈਕਟਰ ਨੇ?
ਦੇਖੋ ਜੀ, ਗੱਲ ਇਹ ਹੈ, ਖਰੀਦ ਨਾ ਤਾਂ ਸਾਨੂੰ ਇਹ ਪੁੱਛ ਕੇ ਹੀ ਰੱਖਦੇ ਆ ਵੀ ਖਰੀਦ ਸ਼ੁਰੂ ਹੋ ਗਈ, ਕਹਿੰਦੇ ਅਖਬਾਰ 'ਚ ਆ ਜਾਂਦੀ ਹੈ। ਅਖਬਾਰ ਤਾਂ ਦੋ ਮਹੀਨੇ ਹੋ ਗਏ ਝੋਨਾ ਚੁੱਕੀ ਜਾਂਦੇ ਨੂੰ, ਤੇ ਸਾਡੇ ਹਜੇ ਵੀਹ ਦਿਨ ਹੋ ਗਏ ਝੋਨਾ ਚੁੱਕਣ ਲੱਗਿਆ। ਝੋਨਾ ਪਿਆ ਰਿਹਾ ਇੱਥੇ ਪੰਦਰਾਂ ਦਿਨ ਮੰਡੀ 'ਚ, ਕੋਈ ਇੱਥੇ ਇੰਸਪੈਕਟਰ ਨਹੀਂ ਆਇਆ, ਕੋਈ ਇੱਥੇ ਮਾਰਕੀਟ ਕਮੇਟੀ ਆਇਆ ਨਹੀਂ ਆਇਆ ਵੀ ਜੱਟ ਲਾਈ ਬੈਠਾ ਸੁੱਕੀ ਜਾਂਦਾ, ਕੋਈ ਨਹੀਂ ਭਰ ਲਾਂਗੇ। ਤੇ ਜਿਹੜੀ ਹੁਣ ਬੰਦ ਹੋਣੀ ਹੈ ਹੈ ਤੇ ਬੰਦ ਬਾਈ ਉਹਨਾਂ ਨੇ ਤੇ ਕਾਗਜ਼ਾਂ 'ਚ ਉੱਥੇ ਬੰਦ ਕਰ ਹੀ ਦੇਣੀ, ਕਹਿਣਾ ਮੌੜ 'ਚ ਝੋਨਾ ਹੈ ਨਹੀਂਗਾ। ਤੁਹਾਨੂੰ ਸੱਦਿਆ ਹੀ ਤਾਂ ਅੱਜ ਵਿਖਾਇਆ ਵੀ ਸਾਡਾ ਝੋਨਾ ਮੰਡੀ ਦੇ ਵਿੱਚ ਪਿਆ ਹੈ। ਹੋ ਸਕਦਾ ਖਰੀਦ ਬੰਦ ਕਰੀ ਬੈਠੇ ਹੋਣ ਉੱਥੇ ਕਾਗਜ਼ਾਂ 'ਚ, ਕਿਉਂਕਿ ਸਾਨੂੰ ਮਾਰਨਾ ਮੁੜ ਕੇ ਦੋ ਹਜ਼ਾਰ ਨੂੰ ਵੀ ਲੈਣਾ ਨਾ, ਮੁੜ ਕੇ ਦੋ ਹਜ਼ਾਰ ਨੂੰ ਵੀ ਲੈਣਾ। ਜੋ ਖਰੀਦ ਬੰਦ ਹੋ ਗਈ ਨਾ, ਇਹਨਾਂ ਨੇ ਕਹਿ ਦੇਣਾ ਵੀ ਬਾਈ ਖਰੀਦ ਬੰਦ ਹੋ ਗਈ, ਦੋ ਹਜ਼ਾਰ ਨੂੰ ਦਿਓ ਸਾਨੂੰ। ਆਪਦੀ ਮਰਜ਼ੀ ਦੇ ਆਪਦੀਆਂ ਹਦਾਇਤਾਂ ਇਹਨਾਂ ਦੀਆਂ ਖਰੀਦ ਚਲਾਉਣ ਦੀਆਂ, ਆਪਦੇ ਬੰਦ ਕਰਨ ਦੀਆਂ। ਇੱਥੇ ਕੋਈ ਸੁਣਵਾਈ ਨਹੀਂ, ਕੋਈ ਪੁੱਛ ਨਹੀਂ, ਕੋਈ ਵੈਸਾ ਨਹੀਂ। ਪਰ ਮੇਰੀ ਇਹ ਸਰਕਾਰ ਨੂੰ ਬੇਨਤੀ ਹੈ, ਅਸੀਂ ਬਾਈ ਜੀ ਤੁਹਾਡੇ ਉਲਟ ਨਹੀਂ, ਨਾ ਅਸੀਂ ਐਮਐਲਏ ਦੇ ਉਲਟ ਹੈ। ਇਹਨਾਂ ਤੇ ਨੱਥ ਪਾ ਲਓ, ਇਹ ਆਪਾਂ ਨੂੰ ਪਾੜ ਕੇ ਰਾਜ ਕਰਦੇ ਆ। ਇਹ ਇਹ ਦੂਜੀਆਂ ਪਾਰਟੀਆਂ ਦੇ ਸਿਰ ਤੇ ਹੱਥ ਹੈ, ਉਹ ਇਹਨਾਂ ਨੂੰ ਉਂਗਲਾਂ ਲਾਈ ਜਾਂਦੇ, ਐਂ ਕਰੋ ਐਂ ਕਰੋ ਜਿਉਂ ਕਰੋ, ਵੀ ਲੋਕਾਂ ਨੂੰ ਪਾੜੋ ਤੇ ਆਪੇ ਝਾੜੂਆਂ ਨਾਲ ਲੜਨ। ਅਸੀਂ ਤਾਂ ਭਰਾਵਾ ਕਿਸੇ ਨਾਲ ਲੜਨਾ ਨਹੀਂ, ਠੀਕ ਆ। ਅਸੀਂ ਤਾਂ ਮੁੱਦੇ ਰੱਖਣੇ ਸਰਕਾਰ ਮੂਹਰੇ, ਹੱਲ ਕਰ ਦੂ ਠੀਕ ਆ, ਨਹੀਂ ਸੰਘਰਸ਼ ਦੇ ਰਾਹ ਤੇ ਤੁਰੇ ਹਾਂ। ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਨਾ ਐਮਐਲਏ ਨਾਲ ਰੌਲਾ, ਨਾ ਕਿਸੇ ਪਾਰਟੀ ਨਾਲ ਰੌਲਾ, ਕੋਈ ਆ ਕਿਸੇ ਦੇ ਵਿਰੁੱਧ ਬੋਲਣਾ। ਜਿਹੜੀ ਤੁਸੀਂ ਖਰੀਦ ਦੀ ਗੱਲ ਕੀਤੀ ਉਹ ਤੁਹਾਨੂੰ ਮੈਂ ਦੱਸਦੀ ਆ, ਇਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਬੰਦ ਕਰਨੀ, ਹੋ ਸਕਦਾ ਕੱਲ ਬੰਦ ਕਰ ਹੀ ਦਿੱਤੀ ਹੋਵੇ, ਜਿਹੜੇ ਤੇ ਫੋਟੋ ਖਿਚਾ ਕੇ ਨਹੀਂ ਗਏ। ਪਰ ਝੋਨਾ ਸਾਡੇ ਪਿਆ ਇੱਥੇ, ਜੇਕਰ ਕੋਈ ਨਾ ਮਸਲਾ ਹੱਲ ਹੋਇਆ, ਇਹ ਡੀਸੀ ਦਫ਼ਤਰ ਜਾਣਾ ਹੀ ਜਾਣਾ, ਇਤਲਾਹ ਹੈ। ਹਾਂ, ਝੋਨਾ ਲਿਖ ਲੈਣਾ ਮੌਚਰ ਜ਼ਿਆਦੇ ਮੈਂ ਮੰਨ ਸਕਦਾ ਹੋਊਗਾ, ਦਿਹਾੜੀ ਫਰੋਲ ਦਿੰਦੇ ਆ, ਪਰਸੋਂ ਜੋ ਦਿਨ ਸਵੇਰੇ ਜੋ ਦਿਨ ਸਾਨੂੰ।
ਇੱਥੇ ਖਰੀਦ ਸ਼ੁਰੂ ਹੁੰਦੀ ਹੈ?
ਦੇਖੋ ਜੀ, ਖਰੀਦ ਤਾਂ ਜਿਹੜੀ ਮਾਰਕੀਟ ਕਮੇਟੀ ਦੇ ਵਿੱਚ, ਮੈਂ ਹੁਣ ਇੰਨਾ ਮੈਂ ਨੌਲੇਜ, ਮੈਂ ਆਮ ਜ਼ਿਮੀਂਦਾਰ ਦਾ ਮੁੰਡਾ, ਤੁਹਾਨੂੰ ਪਤਾ ਹੀ ਹੈ, ਮੈਂ ਪੜ੍ਹਦਾ ਕਰਦਾ ਲਿਖਦਾ ਬਹੁਤ ਆ, ਪਰ ਕਿਉਂ ਮੈਂ ਇਕੱਲੇ ਇਸ ਕੰਮ ਤੇ ਨਹੀਂ, ਮੈਂ ਬੱਚੇ ਵੀ ਪਾਲਣੇ। ਹੁਣ ਮੈਂ ਲੋਕਾਂ ਦੇ ਵਿੱਚ ਤੁਹਾਨੂੰ ਸਾਰੀ ਕਹਾਣੀ ਦਾ ਪਤਾ, ਲੋਕਾਂ ਨਾਲ ਵੀ ਖੜਦਾ, ਤੁਹਾਨੂੰ ਵੀ ਪਤਾ। ਪਰ ਕਾਰਨ ਇਹ ਹੈ, ਖਰੀਦ ਤਾਂ ਮੰਨ ਲਓ ਕਿ ਦਸ ਦਸ ਮਹੀਨੇ ਦੀ ਸ਼ੁਰੂ ਹੋਈ ਵੀ ਆ ਕਾਗਜ਼ਾਂ 'ਚ ਤਾਂ, ਚਲੋ ਆਪਣੇ ਝੋਨੇ ਲੇਟ ਆਏ, ਲੇਟ ਸ਼ੁਰੂ ਹੋ ਗਈ, ਪਰ ਇੱਥੇ ਕੋਈ ਸਿਸਟਮ ਹੀ ਹੈ ਨਹੀਂ ਜੀ, ਕੋਈ ਸਿਸਟਮ ਨਹੀਂ। ਖਰੀਦ ਦੀ ਜੇ ਖਰੀਦਣ ਦੀ ਤਰੀਕ ਹੈ ਨਾ, ਉਹ ਤਾਂ ਮੈਂ ਮੰਨ ਸਕਦਾ ਵੀ ਅਖਬਾਰਾਂ ਦੇ ਵਿੱਚ ਆ ਗਈ। ਜਿਹੜੀ ਖਰੀਦ ਬੰਦ ਹੋਣ ਦੀ ਤਰੀਕ ਨਹੀਂ ਅਖਬਾਰ ਦੇ ਵਿੱਚ ਆਊ, ਇਹ ਗੱਲ ਮੇਰੀ ਨੋਟ ਕਰ ਲਓ। ਉਹ ਨਹੀਂ ਦੇਣਗੇ, ਉਹ ਦੇਣਗੇ ਨਹੀਂ ਇਹ ਵੀ ਅੱਜ ਅਸੀਂ ਬੰਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਮਰਜ਼ੀ ਨਾਲ ਕਰਨਾ। ਇਹ ਝੋਨਾ ਜਿਹੜਾ ਹੁਣ ਚੌਵੀ ਸੌ ਵਾਲਾ, ਇਹਦੇ ਦੋ ਹਜ਼ਾਰ ਨੂੰ ਵੀ ਖਰੀਦਣਾ ਨਾ, ਜਿਹਨਾਂ ਨੇ ਦਸ ਹੀ ਦਿੱਤਾ ਤੇ ਫਿਰ ਤਾਂ ਲੋਕ ਰੌਲਾ ਪਾਉਣਗੇ ਅਸੀਂ ਪਾਈ ਜਾਂਦੇ ਹਾਂ।
ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਨਿੱਕੇ ਸੱਦੇ ਤੇ ਆਉਣੇ ਆ, ਤੁਹਾਡਾ ਅਸੀਂ ਦੇਣ ਨਹੀਂ ਦੇ ਸਕਦੇ। ਬਾਕੀ ਕੋਈ ਗੱਲ ਨਹੀਂ, ਸਰਕਾਰ ਸੁਣਦੀ ਹੈ ਸੁਣਦੀ ਆ, ਨਹੀਂ ਸੰਘਰਸ਼ਾਂ ਦੇ ਰਾਹ ਤਾਂ ਤੁਰੇ ਆਉਂਦੇ ਆ। ਇਹਦਾ ਸਮਾਂ ਐਸਾ ਆ ਗਿਆ, ਰੋਟੀ ਖਾਣ ਲਈ ਵੀ ਸੰਘਰਸ਼ ਕਰਨਾ ਪਿਆ ਕਰਨਾ ਵੀ ਭਾਈ ਜੀ ਰੋਟੀ ਖਾਣੀ ਹੈ, ਮਾੜਾ ਮੋਟਾ ਧਾਰਾ ਧੁਰਾ ਲਾ ਕੇ ਕੀ ਖਾਣ ਦੇ ਦੇਣਾ। ਚਲੋ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਤਸਵੀਰਾਂ ਜਿਹੜੀਆਂ ਮੰਡੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਇੰਨਾ ਝੋਨਾ ਹੈ, ਅ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਇੰਨਾ ਝੋਨਾ ਹਜੇ ਪਿਆ, ਇਧਰ ਭਰਿਆ ਹੋਇਆ, ਭਰੇ ਵੀ ਗੱਟੇ ਪਏ ਆ, ਢੇਰੀਆਂ ਲੱਗੀਆਂ ਹੋਈਆਂ ਨੇ ਤੇ ਆਹ ਜਿਹੜਾ ਝੋਨਾ ਇਹ ਬੋਰੀਆਂ 'ਚ ਭਰਨ ਵਾਸਤੇ ਪਿਆ ਇੱਥੇ। ਤੇ ਜਿਹੜਾ ਢੇਰੀਆਂ ਇੱਥੇ ਵੀ ਲੱਗੀਆਂ ਹੋਈਆਂ, ਉੱਧਰ ਵੀ ਲੱਗੀਆਂ ਹੋਈਆਂ ਸੀ, ਦੂਰ ਤੱਕ ਜਿਹੜੀਆਂ ਬੋਰੀਆਂ ਹੈ, ਉਹ ਭਰੀਆਂ ਹੋਈਆਂ, ਵਿੱਚੋਂ ਗੱਡੀਆਂ ਭਰੀਆਂ ਵੀ ਜਾ ਰਹੀਆਂ ਤੇ ਢੇਰੀਆਂ ਵੀ ਜਿਹੜੀਆਂ ਲੱਗੀਆਂ ਹੋਈਆਂ, ਲੋਕ ਬੈਠੇ ਹੋਏ। ਦੂਜੇ ਇਹ ਗਾਂਹ ਫੜ ਵੀ ਉੱਥੇ ਵੀ ਝੋਨਾ ਜਿਹੜਾ ਹੈ ਉਹ ਪਿਆ ਹੈ ਉਦਾਂ ਹੀ।
ਬੋਲੇ ਪਾਉਣ।
ਹਾਂ।
ਬਾਈ ਅਸੀਂ ਜਦੋਂ ਤੋਂ ਸਾਡੇ ਸੈਲਰ ਲਾਟ ਹੋਇਆ, ਬਹੁਤ ਜ਼ਿਆਦਾ ਦੋ ਤਿੰਨ ਸਾਲ ਹੋ ਗਏ ਖੱਜਲ ਖਰਾਬੀ ਹੋਈ ਜਾਂਦੀ ਹੈ। ਪਹਿਲਾਂ ਬਾਘੇ ਪੁਰਾਣੇ ਮਾਲ ਜਾਂਦਾ ਹੁੰਦਾ ਸੀ, ਨਿਹਾਲ ਸਿੰਘ ਵਾਲੇ ਵੀ ਜਾਂਦਾ ਸੀ, ਨਾਲ ਦੀ ਨਾਲ ਸਾਡਾ ਮਾਲ ਸਾਰਾ ਚੱਕਿਆ ਜਾਂਦਾ ਹੁੰਦਾ ਸੀ। ਹੁਣ ਜਦੋਂ ਦਾ ਦੋ ਤਿੰਨ ਸਾਲ ਹੋ ਗਏ ਸਾਨੂੰ ਬਹੁਤ ਜ਼ਿਆਦਾ ਖੱਜਲ ਖਰਾਬੀ ਮਿਲਦੀ ਆ। ਜਿਹੜਾ ਇਹਨਾਂ ਕੋਲੇ ਬਾਊਚਰ ਕੱਢਣ ਵਾਲੀ ਮਸ਼ੀਨ ਅੱਡ ਆ, ਇੰਸਪੈਕਟਰ ਕੋਲੇ ਅੱਡ ਆ। ਇੰਸਪੈਕਟਰ ਨਾਲੋਂ ਇਹ ਹਾਲਾਂਕਿ ਉਦੋਂ ਵੀ ਦੋ ਪੁਆਇੰਟ ਸੁੱਕਾ ਝੋਨਾ ਲੈ ਰਹੇ ਆ। ਇਹਨਾਂ ਦਾ ਫਰਜ਼ ਬਣਦਾ ਵੀ ਜਿਹੜਾ ਬਾਊਚਰ ਕੱਢਣਾ ਉਹਦਾ ਆਪਦੇ ਸੈਲਰ ਤੇ ਕੱਢਣਾ, ਇੱਥੇ ਸਾਡੇ ਇੰਸਪੈਕਟਰ ਨੂੰ ਕੱਢਣਾ ਚਾਹੀਦਾ ਬਾਊਚਰ। ਇਹ ਸੈਲਰ ਵਾਲੇ ਬੰਦੇ ਦੇ ਕੇ ਭੇਜ ਦਿੰਦੇ ਆ ਇੱਥੇ ਬਾਊਚਰ ਕੱਢਣ ਵਾਸਤੇ। ਹਾਲਾਂਕਿ ਅਸੀਂ ਪਿੰਡ ਦੀ ਨਰਮਾਈ ਤੌਰ ਤੇ ਬੋਲਦੇ ਨਹੀਂ ਗਏ ਵੀ ਚੱਲ ਕੋਈ ਗੱਲ ਨਹੀਂ, ਕੱਢੀ ਜਾਂਦੇ ਆ ਕੱਢੀ ਜਾਣ ਬਾਊਚਰ, ਕੋਈ ਚੱਕਰ ਨਹੀਂ ਗਾ। ਪਰ ਇਹ ਸਾਨੂੰ ਜਾਣ ਕੇ ਸੈਲਰ ਵਾਲੇ ਖੱਜਲ ਖਰਾਬ ਕਰ ਰਹੇ ਆ ਵੀ ਉਹ ਉਹਨਾਂ ਦਾ ਮਤਲਬ ਨਹੀਂ ਇੱਥੇ ਬਾਊਚਰ ਕੱਢਣ ਦਾ, ਉਹ ਉੱਥੇ ਗਈ ਗੱਡੀ ਦਾ ਬਾਊਚਰ ਕੱਢ ਸਕਦੇ, ਠੀਕ ਹੈ ਨਾ। ਵੀ ਇਸ ਕਰਕੇ ਸਾਨੂੰ ਜ਼ਿਆਦਾ ਖੱਜਲ ਖਰਾਬੀ ਕਰੀ ਜਾਂਦੇ ਆ। ਝੋਨਾ ਜਮਾਂ ਖਿਲਾਰ ਖਿਲਾਰ ਕੇ ਸੁਕਾ ਸੁਕਾ ਕੇ ਸਾਥੋਂ ਲੈ ਰਹੇ ਆ। ਅਸੀਂ ਕਹਿੰਦੇ ਕੋਈ ਗੱਲ ਨਹੀਂ, ਜਦੋਂ ਬਾਊਚਰ ਆਉਂਦਾ ਉਦੋਂ ਭਰ ਦਿਓ। ਪਰ ਹੁਣ ਇਹ ਛੱਬੀ ਝੋਨਾ ਹੈ, ਵੱਢਣ 'ਚ ਜੇ ਪਹਿਲਾਂ ਵੱਢਦੇ ਆ ਤਾਂ ਕਹਿੰਦੇ ਬਾਊਚਰ ਜ਼ਿਆਦਾ ਹਰਾ ਹੈ, ਜੇ ਹੁਣ ਲੇਟ ਵੱਢਿਆ ਤਾਂ ਹੁਣ ਕਹਿੰਦੇ ਪਰਚੇਜ ਬੰਦ ਹੋ ਹੋ ਰਹੀ ਆ, ਅਸੀਂ ਚੱਕਣਾ ਨੀਗਾ। ਹੁਣ ਇਹਨੂੰ ਅਸੀਂ ਕਿੱਥੇ ਲੈ ਕੇ ਜਾਵਾਂ? ਇੱਥੇ ਹੀ ਹੋਣਾ ਇਹ ਹੱਲ, ਇੱਥੇ ਹੀ ਹੋਣਾ। ਜਾਂ ਸਾਨੂੰ ਪਹਿਲਾਂ ਉਦੋਂ ਕਹਿ ਦੇਣ ਵੀ ਤੁਸੀਂ ਨਾ ਲਾਓ ਜਾਂ ਕੁਛ ਕਰੋ, ਉਦੋਂ ਤਾਂ ਕਹਿ ਕੁਹਾ ਕੇ ਲਵਾਇਆ ਵੀ ਛੱਬੀ ਲਾਓ ਭਾਈ, ਫਲਾਨਾ ਲਾਓ, ਆਏ ਕਰੋ, ਇਹੀ ਆ।
ਹੁਣ ਚੱਕਦੇ ਨੇ।
ਹੁਣ ਚੱਕ ਨਹੀਂ ਰਹੇਗੇ, ਹੁਣ ਜਾਣ ਕੇ ਖੱਜਲ ਖਰਾਬੀ ਕਰ ਰਹੇ ਆ ਸਾਨੂੰ।
ਮਾਲ ਭਰਿਆ ਆਪਾਂ, ਠੀਕ ਆ, ਤੇ ਉਹਦਾ ਮੈਂ ਗੱਲ ਦੱਸ ਦਊਂ ਵੈਸੇ, ਠੀਕ ਆ। ਦੋਵੇਂ ਗੱਡੀਆਂ ਸਾਡੀ ਕਟਾਰ ਦੀ ਤੇ ਸਾਡੀ ਕਰਤਾਰ ਦੀ, ਦੋਵੇਂ ਤਿੰਨ ਤਿੰਨ ਕੁਆਂਟਲ ਦੋਵੇਂ ਹੀ ਘੱਟ ਦੋ। ਇਹਨਾਂ ਦੀ ਛੇ ਕੁਆਂਟਲ ਘੜੀ ਆ ਰਾਹੂ ਟ੍ਰੇਨ ਕੰਪਨੀ ਦੀ, ਉਹਦੀ ਛੇ ਕੁਆਂਟਲ ਘਟਦੀ ਆ। ਅਸੀਂ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਅਸੀਂ ਕੰਡਾ ਕਰਾਉਣਾ, ਕਹਿੰਦਾ ਕੰਡਾ ਕਰਾ ਲਾ, ਕਹਿੰਦਾ ਬਾਘੇ ਪੁਰਾਣੇ ਕਟਾਰੀਆ ਕੰਡਾ, ਕਹਿੰਦਾ ਉਹਦੇ ਹੀ ਲੈ ਜਾ। ਮੈਂ ਕਿਹਾ ਯਾਰ ਉਹਦੇ ਨਹੀਂ ਮੈਂ ਲੈ ਕੇ ਜਾਣਾ, ਮੈਂ ਸੰਗਤਪੁਰੇ ਲੈ ਕੇ ਜਾਣਾ। ਕਹਿੰਦਾ ਉਹਦੇ ਮੈਂ ਨਹੀਂ ਮੰਨਣਾ, ਕਹਿੰਦਾ ਕਹਿੰਦਾ ਉਹਦੇ ਮੈਂ ਨਹੀਂ ਮੰਨਣਾ। ਮੈਂ ਕਿਹਾ ਬਾਈ ਤੂੰ ਨਾ ਮੰਨ, ਮੈਂ ਤਾਂ ਖਾਲੀ ਬਾਰਦਾਨਾ ਵੀ ਨਹੀਂ ਦੇਣਾ ਪੁੱਤ, ਚਲਾ ਆਇਆ। ਮਤਲਬ ਕਹਿ ਕੇ ਆਇਆ ਮੂੰਹ ਤੇ ਬਈ ਡੱਕਾ ਨਹੀਂ ਦੇਣਾ। ਹਾਂ ਤੂੰ ਚੌਦੋਂ ਲੈ ਲਾ, ਆੜ੍ਹਤੀਏ ਤੋਂ ਲੈ ਲਾ, ਮੇਰੇ ਵੱਲੋਂ ਪੰਜਾਹ ਲੈ ਲਾ, ਮੇਰੇ ਵੱਲੋਂ ਸੌ ਲੈ ਲਾ, ਪਰ ਜੇ ਉਹ ਸਾਡੇ ਕੱਟੂਗਾ ਅਸੀਂ ਨਹੀਂ ਬਈ ਕੱਟਣ ਕੁੱਟਣ ਦੇਣੇ, ਚੱਕਣਾ ਚੱਕ ਲਾ, ਨਹੀਂ ਇਹ ਤਾਂ ਤਰਪਾਲ ਪਾ ਕੇ ਘਰੇ ਚੱਲੇ।
ਆ ਗਏ।
ਬਸ ਗੱਲ ਖਤਮ।
ਆ ਚੌਧਰੀ
ਗੱਡੀਆਂ ਸਾਰੀਆਂ ਘਟ ਜਾਂਦੀਆਂ।
ਯਾਰ ਮੇਰੇ ਕੋਲ ਫੋਟੋਆਂ ਵੀ ਹੈਗੀਆਂ, ਪਰਚੀਆਂ ਵੀ ਹੈਗੀਆਂ, ਸਾਰਾ ਕੁਝ ਹੈਗਾ ਬਾਈ ਯਾਰ।
ਕੁਆਟਰ ਕੋਈ ਡੇਢ ਕੁਆਟਰ ਹਰੇਕ ਗੱਡੀ ਘਟਦੀ।
ਤਾਂ
ਤਿੰਨ ਕੁਆਂਟਲ, ਤਿੰਨ ਤੋਂ
ਤਿੰਨ ਕੁਆਂਟਲ।
ਜਿਹੜੇ ਇੱਥੇ ਮੰਡੀ ਦੇ ਚੌਧਰੀ ਉਹ ਵੀ ਸਾਡੇ ਨਾਲ।
ਤਾਂ ਘਟਦੀ ਨਹੀਂ ਬਈ।
ਬਾਈ ਜੀ, ਕੀ ਜਿਹੜੇ ਗੱਡੀ ਤੁਹਾਡੀ ਘਟੀ ਹੈ?
ਹਾਂ ਜੀ, ਸਾਰੀਆਂ ਘ- ਘਟੀ ਜਾਂਦੀਆਂ ਹੁਣ। ਕੁਆਟਰ ਘਟ ਜਾਂਦੀ ਹੈ ਤੇ ਦੋ ਕੁਆਟਰ ਘਟ ਜਾਂਦੀ ਹੈ, ਕੋਈ ਡੇਢ ਕੁਆਟਰ। ਹਾਂ ਜੀ।
ਕਿਉਂ ਨਹੀਂ ਚੱਕਦੇ ਮਾਲ, ਕਿਉਂ ਨਹੀਂ ਚੱਕਦੇ ਜਿਹੜਾ ਤੁਲਿਆ ਹੋਇਆ ਤੁਹਾਨੂੰ?
ਤੁਲਿਆ ਬਾਈ, ਪਹਿਲਾਂ ਗੱਡੀਆਂ ਹੈ ਨਹੀਂ ਸੀਗੀਆਂ, ਗੱਡੀਆਂ ਘੱਟ ਸੀਗੀਆਂ। ਕੱਲ੍ਹ ਦੀਆਂ ਗੱਡੀਆਂ ਆਉਣ ਲੱਗੀਆਂ।
ਹੂੰ।
ਤਿੰਨ ਚਾਰ ਗੱਡੀਆਂ ਕੱਲ੍ਹ ਦੀਆਂ ਹੋਈਆਂ, ਹੁਣ ਚੱਕਣ ਲੱਗੇ ਮਾਲ।
ਜਿਹੜੀ ਕਟੌਤੀ ਪੈ ਰਹੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ ਹੁਣ? ਤੁਹਾਨੂੰ ਜ਼ਿੰਮੇਵਾਰ?
ਇਹਦਾ ਜੀ ਚੌਧਰੀ ਨੂੰ ਪਾਉਂਦੇ ਆ ਜੀ ਫਿਰ।
ਅੱਛਾ, ਉਹ ਤੁਹਾਡੀ ਤੁਹਾਡੀ ਜ਼ਿੰਮੇ ਪੈ ਜਾਂਦਾ?
ਸਾਡੇ ਜਿਵੇਂ ਪੈ ਜਾਂਦਾ, ਹਾਂ ਜੀ।
ਉਹ ਤੁਸੀਂ ਕਿੱਥੋਂ ਪੂਰਾ ਕਰੋਗੇ?
ਉਹ ਵੀ ਬਸ ਐਂ ਕਿ ਮਹਾਜਨਾਂ ਨਾਲ ਗੱਲਬਾਤ ਕਰਕੇ ਮਹਾਜਨ ਸਾਡੇ ਪੈਸੇ ਕਿਹੜਾ ਭਰ ਦਿੰਦੇ ਆ, ਸਾਡੇ ਕੱਟ ਲੈਂਦੇ ਆ।
ਜਿਹੜੀ ਸਾਡੀ ਮਿਹਨਤ।
ਸਾਡੀ ਮਿਹਨਤ ਤੋਂ ਸਾਡੀ ਮਿਹਨਤ ਤੋਂ ਪੈਸੇ ਕੱਟ ਲੈਂਦੇ।
ਤੇ ਬਾਈ ਆ ਵੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਤੁਹਾਡਾ ਵੀ ਵਜਨ ਘਟਿਆ ਸੀ?
ਹਾਂਜੀ ਬਈ, ਤਿੰਨ ਕੁਆਂਟਲ ਯਾਰ ਬਈ ਗੱਡੀ ਆਏ ਗੇੜੇ, ਤਿੰਨ ਕੁਆਂਟਲ ਗੱਡੀ ਘਟਦੀ ਆਏ ਗੇੜੇ ਆਏ ਗੇੜੇ। ਦੋ ਵਾਰੀ ਮੈਂ ਨਾਲ ਵੀ ਗਿਆ, ਠੀਕ ਆ, ਉੱਥੋਂ ਹੀ ਕਰਕੇ ਗਾਂਹ ਬੈਕ ਕਰਕੇ ਤੇ ਦਸ ਕੁਆਂਟਲ ਦਸ ਕਿਲੋ ਫੇਰ ਘਟਾਤੀ ਗੱਡੀ, ਉਹੀ ਗੱਡੀ।
ਫਿਰ ਹੁਣ ਹੱਲ ਇਹਦਾ ਜਿਹੜਾ?
ਹੱਲ ਤਾਂ ਇਹਦਾ ਬਈ ਯਾਰ ਆਪਾਂ ਉਹਨੂੰ ਕਰਨਾ ਚਾਹੀਦਾ ਸਾਡੇ ਦੂਜੇ ਆੜ੍ਹਤੀਆਂ ਨੂੰ, ਠੀਕ ਆ, ਉਹ ਗੱਲਬਾਤ ਕਰ ਲੈਣ ਉਹਨਾਂ ਨਾਲ, ਜਿਵੇਂ ਉਹ ਕਰਦੇ ਆ ਉਹ ਕਰ ਲੈਣ ਬਈ, ਅਸੀਂ ਤਾਂ ਕੁਛ ਵੀ ਨਹੀਂ ਦੇਣਾ ਆਪਾਂ ਤਾਂ। ਮੈਂ ਤਾਂ ਉਹਨਾਂ ਦੇ ਮੂੰਹ ਤੇ ਕਹਿ ਕੇ ਆਇਆ ਬਾਈ, ਤੁਹਾਨੂੰ ਖਾਲੀ ਬਾਰਦਾਨਾ ਵੀ ਨਹੀਂ ਦੇਣਾ। ਜੇ ਉਹ ਕਹਿੰਦਾ ਵੀ ਗੱਟੇ, ਉਹ ਕਹਿੰਦਾ ਮੈਨੂੰ ਆਂਹਦਾ ਗੱਟੇ ਪਾ ਦੇ ਗੱਡੀ 'ਚ, ਠੀਕ ਆ, ਵੀ ਫੇਰ ਤੇਰੇ ਗੱਡੀ ਲਾਊਂ। ਮੈਂ ਕਿਹਾ ਬਈ ਡੱਕਾ ਨਹੀਂ ਪਾਉਣੀ, ਮੈਂ ਤਾਂ ਤਰਪਾਲ ਦੇ ਕੇ ਘਰੇ ਚੱਲਿਆ। ਚੱਕਣਾ ਜਦੋਂ ਮਰਜ਼ੀ ਚੱਕ ਲਈ, ਨਹੀਂ ਮੈਂ ਤਾਂ ਟਰਾਲੀ ਲਿਆਉਂਗਾ, ਇੱਥੇ ਲਾ ਦੂੰ ਬਾਹਰ ਮੂਹਰੇ, ਬਸ ਮੇਰੇ ਕੋਲ ਤਾਂ ਇਹੀ ਹੱਲ ਆ ਬਈ, ਹੋਰ ਕੋਈ ਹੱਲ ਵੀ ਨਹੀਂ ਬਈ।
ਵੇਖੋ ਜੀ, ਉਹਨਾਂ ਗਰੀਬਾਂ ਦੀ ਸੁਣ ਲਓ।
ਉਹੀ ਸਾਡੀ ਕਮਾਈ ਆ, ਠੀਕ ਆ, ਜੇ ਹੁਣ ਅਸੀਂ ਉਹੀ ਦੇਈ ਜਾਵਾਂਗੇ, ਅਸੀਂ ਕਿੱਧਰ ਜਾਵਾਂਗੇ ਬਈ ਯਾਰ, ਖਾਵਾਂਗੇ ਕੀ? ਇਹ ਤਾਂ ਇਹ ਗੱਲ ਸੋਚ ਲੈਂਦੇ ਆ, ਹਾਂ ਬਸ ਚੌਧਰੀ ਨੂੰ ਮਾਂਜੀ ਤੁਰਿਆ, ਉਹ ਆੜਤਕਾ ਵੀ ਚੌਧਰੀ ਨੂੰ ਮਾਂਜੀ ਤੁਰਿਆ ਆਉਂਦਾ, ਠੀਕ ਆ, ਸੈਲਰ ਵਾਲੇ ਵੀ ਚੌਧਰੀ ਨੂੰ ਮਾਂਜੀ ਤੁਰੇ ਆਉਂਦੇ ਆ। ਇੱਥੋਂ ਵਜਨ ਕਰਕੇ ਹੀ ਪੂਰਾ ਭੇਜਦੇ ਆ ਗੱਡੀ, ਉੱਥੇ ਗੱਡੀ ਘਟ ਜਾਂਦੀ। ਬਾਹਲੇ ਨਹੀਂ, ਇੱਥੇ ਦਸ ਕਦਮ ਹੀ ਆ ਬਾਈ, ਬਾਹਲੀ ਦੂਰ ਹੋਵੇ ਆਪਾਂ ਬਾਘੇ ਪੁਰਾਣੇ ਕਹਿ ਦਈਏ ਨਾ ਵੀ ਚੱਲ ਠੀਕ ਆ ਘਟ ਜੂਗੀ, ਇੱਥੇ ਤਾਂ ਜਾਣਾ ਹੁੰਦਾ ਯਾਰ ਆਹ ਰੋਡ ਤੇ, ਆਹ ਰੋਡ ਤੇ ਤਿੰਨ ਕੁਆਂਟਲ ਦਾ ਘੋੜੇ 'ਚ ਨਹੀਂ ਤਿੰਨ ਕੁਆਂਟਲ ਦਾ ਘਟਦਾ, ਇਹ ਤਾਂ ਫੇਰ ਵੀ ਦਸ ਚੱਕੀ ਗੱਡੀ ਆ। ਇਹਦਾ ਬਾਈ ਹੱਲ ਯਾਰ ਕਰੋ ਯਾਰ ਤੁਸੀਂ ਬਾਈ ਬਣਿਆ, ਮਿਹਨਤੀ ਆ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ, ਨਾਲੇ ਤਾਂ ਇਹਨਾਂ ਨੂੰ ਰਗੜਦੇ, ਸਾਨੂੰ ਤਾਂ ਬਈ ਰਗੜਦੇ ਰਗੜਦੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਵੱਡੀਆਂ ਧਾਂਕਾਂ ਝੋਨੇ ਦੀਆਂ ਹਜੇ ਤੱਕ ਵੀ ਮੰਡੀ ਦੇ ਵਿੱਚ ਲੱਗੀਆਂ ਹੋਈਆਂ। ਦੂਰ ਤੱਕ ਜਿਹੜਾ ਬੋਰੀਆਂ ਦੀਆਂ ਬੋਰੀਆਂ ਪਈਆਂ ਝੋਨੇ ਦੀਆਂ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਆਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਟਰੱਕ ਵੀ ਖੜਾ ਇੱਥੇ ਭਰਨ ਵਾਸਤੇ, ਪਰ ਜਿਹੜਾ ਦੂਰ ਤੱਕ ਝੋਨਾ ਜਿਹੜਾ ਉਵੇਂ ਹੀ ਪਿਆ। ਉਹ ਢੇਰ ਲੱਗਿਆ ਹੋਇਆ ਝੋਨੇ ਦਾ, ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉੱਥੇ ਢੇਰ ਲੱਗਿਆ ਹੋਇਆ ਝੋਨੇ ਦਾ ਉੱਦਾਂ ਹੀ।